ਪੁੱਤ, ਅੱਜ ਤੂੰ ਬੜੀ ਛੇਤੀ ਆ ਗਈ ਆ। ਕੰਮ ਘੱਟ ਹੀ, ਕੀ ਗੱਲ ਸੀ?
ਨਹੀਂ ਆਂਟੀ, ਆਉਣਾ ਤੇ ਨਹੀਂ ਮੈਂ ਅਜੇ, ਆਉਣਾ ਤੇ ਟਾਈਮ ਨਾਲ ਹੀ ਸੀ। ਉਹ ਨਾ ਮੰਮੀ ਜੀ ਉਹਨਾਂ ਦਾ ਫੋਨ ਆਇਆ ਵਾ ਤੇ ਨਾਲੇ ਮੇਰਾ ਭਰਾ, ਉਹ ਆਉਣ ਲੱਗੇ ਆ।
ਚੱਲ ਆਹ ਤੇ ਵਧੀਆ ਗੱਲ ਆ।
ਹਾਂਜੀ, ਉਹ ਮੰਮੀ ਕਹਿਣ ਡੇ ਸੀ, ਕਹਿੰਦੇ ਉਦੋਂ ਦੀ ਤੂੰ ਰਹਿਣ ਕਿੱਥੇ ਡਈ ਆ, ਆਪਾਂ ਤੇ ਆਣ ਕੇ ਵੇਖਿਆ ਹੀ ਨਹੀਂ ਹੈਗਾ।
ਹਾਂ, ਇਹ ਵੀ
ਤੇ ਕਹਿੰਦੇ ਅੱਜ ਆਉਨੇ ਆ, ਤੇ ਹੁੰਦਾ ਹੀ ਆ ਤੁਹਾਨੂੰ ਪਤਾ ਮਾਂ ਨੂੰ ਵੀ ਰਹਿਣ ਕਿੱਥੇ ਡਈ ਕੁੜੀ, ਕਿੱਦਾਂ ਦਾ ਪਰਿਵਾਰ ਆ।
ਠੀਕ ਠੀਕ ਪੁੱਤ, ਇਹ ਤੇ ਵੇਖਣਾ। ਚੱਲ ਕੋਈ ਨਹੀਂ, ਤੂੰ ਵੀ ਚਾਹ ਪਾਣੀ ਪੀ ਤੇ ਤੇਰੇ ਵੀਰ ਨੇ, ਤੇਰੀ ਮੰਮੀ ਨੇ ਆਉਣਾ, ਉਹਨਾਂ ਤੇ ਸਗੋਂ ਬਣਾਓ ਰਲ ਮਿਲ ਕੇ।
ਹਾਂਜੀ ਆਂਟੀ, ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣੋ, ਕੋਈ ਕੰਮ ਤੇ ਨਹੀਂ ਕਰਨ ਵਾਲਾ? ਮੈਂ ਦਵਾ ਦਵ ਕਰਦਾ ਉਹਨਾਂ ਦੇ ਆਉਂਦਿਆਂ ਨੂੰ।
ਨਹੀਂ ਨਹੀਂ, ਵਿਮਲ ਨੇ ਅੱਜ ਕੀਤਾ ਸਗੋਂ, ਸਬਜੀ ਸੁਬਜੀ ਬਣੀ ਆ। ਤੇ ਸਗੋਂ ਉਹਨੂੰ ਚਾਹ ਪਾਣੀ ਪਿਆ ਕੇ ਮੁੜ ਕੇ ਰੋਟੀ ਵੀ ਖਵਾਇਓ। ਅਗਲੇ ਇਹ ਨਾ ਕਹਿਣ ਵੀ ਲੈ ਜਿੱਥੇ ਸਾਡੀ ਨਿਆਣੀ ਰਹਿਣ ਡਈ ਆ, ਕਿਸ ਤਰ੍ਹਾਂ ਦੇ ਆ। ਠੀਕ ਹੈ ਨਾ ਪੁੱਤ?
ਕੋਈ ਗੱਲ ਨਹੀਂ ਆਂਟੀ ਜੀ।
ਹਾਂ, ਰਲ ਮਿਲ ਕੇ ਪੁੱਤ ਕਰ ਲਿਓ, ਹੈਂ।
ਹੋਰ?
ਤੂੰ ਉਹਨਾਂ ਨਾਲ ਬਹਿ ਕੇ ਗੱਲਾਂ ਬਾਤਾਂ ਕਰੀਂ, ਕੋਈ ਨਹੀਂ, ਮੈਂ ਵਿਮਲ ਨੂੰ ਕਹੂੰਗੀ ਵੀ ਉਹ ਫੁਲਕੇ ਫਲਕੇ ਲਾ ਦੂਗੀ।
ਠੀਕ ਹੈ। ਤੇ ਤੁਹਾਡਾ ਮੁੰਡਾ ਠੀਕ ਹੈ ਅੱਜ?
ਠੀਕ ਹੈ ਪੁੱਤ, ਠੀਕ ਹੈ ਕੁਛ।
ਗਿਆ ਕਿਤੇ?
ਹਾਂ, ਗਿਆ, ਬਾਹਰ ਗਿਆ ਬਾਊ।
ਚਲੋ ਵਧੀਆ ਵਾ।
ਹਾਂ ਹਾਂ, ਚੰਗਾ ਮੇਰੀ ਧੀ। ਚਲੋ, ਇਹਦੀ ਮੰਮੀ ਨੇ ਆਉਣਾ ਤੇ ਵੀਰ ਨੇ ਆਉਣਾ, ਚਲੋ ਵੇਖਣਗੇ ਵੀ ਕਿਸ ਤਰ੍ਹਾਂ ਦਾ ਸਾਡਾ ਹਿਸਾਬ ਕਿਤਾਬ, ਕਿਸ ਤਰ੍ਹਾਂ ਦਾ ਖਾਨਦਾਨ ਆ। ਅਗਲੇ ਨੂੰ ਪਤਾ ਲੱਗਣਾ ਚਾਹੀਦਾ ਜਿੱਥੇ ਉਹਨਾਂ ਦੀ ਧੀ ਭੈਣ ਰਹਿੰਦੀ ਆ। ਮਾਹੌਲ ਨਹੀਂ ਨਾ ਚੰਗਾ, ਸਾਰੇ ਇੱਕੋ ਜਿਹੇ ਵੀ ਨਹੀਂ ਹੁੰਦੇ। ਚਲੋ, ਇਹ ਵਧੀਆ।
ਕਿੰਨੇ ਦਿਨਾਂ ਪਿੱਛੋਂ ਅੱਜ ਮੈਂ ਮੰਮੀ ਨੂੰ ਮਿਲਣਾ ਨਾ, ਨਾਲੇ ਸਾਹਿਲ ਨੂੰ ਮਿਲਣਾ ਵਾ। ਪਤਾ ਨਹੀਂ ਵਿਚਾਰੇ ਨੇ ਫੀਸ ਦਿੱਤੀ ਆ ਕਿ ਨਹੀਂ, ਕਿਤੇ ਲੇਟ ਫੀਸ ਹੀ ਨਾ ਪੈ ਗਈ ਹੋਵੇ। ਜੇ ਫਾਈਨ ਪੈ ਗਿਆ ਤੇ ਪੈਸੇ ਫਿਰ ਹੋਰ ਬਣਦੇ ਸੀ। ਅੱਜ ਆਊਗਾ ਨਾ ਤੇ ਪੁੱਛੂੰਗੀ, ਜੇ ਹੋਰ ਬਣਦੇ ਹੋਏ ਨਾ ਤੇ ਫਿਰ ਥੋੜੇ ਬਹੁਤੇ ਹੋਰ ਦੇ ਦੂੰਗੀ, ਜਿਹੜੇ ਮੈਂ ਖਰਚੇ ਲਈ ਰੱਖੇ ਆ। ਚੱਲ ਕੋਈ ਨਾ, ਉਹਨਾਂ ਚੋਂ ਥੋੜੇ ਦੇ ਦੂੰਗੀ। ਮੈਂ ਮਾੜਾ ਮੋਟਾ ਆਪੇ ਸਰਕਲ ਚਲਾਈ ਜਾਊਂਗੀ ਜਿੱਦਾਂ ਦਾ ਵੀ ਚੱਲੂਗਾ, ਮੁੜ ਕੇ ਫੇਰ ਪੇ ਮਿਲ ਹੀ ਜਾਣੀ ਆ। ਅੱਜ ਤੇ ਆਂਟੀ ਖੁਸ਼ ਲੱਗਣ ਡੇ ਆ, ਲੱਗਦਾ ਇਹਨਾਂ ਦਾ ਮੁੰਡਾ ਸਹੀ ਆ ਅੱਗੇ ਨਾਲੋਂ। ਚੱਲ ਵਧੀਆ ਵਾ, ਹਰ ਇੱਕ ਆਪਣੇ ਪਰਿਵਾਰ 'ਚ ਸੁਖੀ ਰਵੇ ਤੇ ਚੰਗਾ ਵਾ। ਜਦੋਂ ਫੈਮਿਲੀ 'ਚ ਡਿਸਟਰਬੈਂਸ ਹੁੰਦੀ ਆ ਨਾ, ਫਿਰ ਸਾਰੇ ਦੁਖੀ ਹੁੰਦੇ ਆ। ਹੁਣ ਇਹਨਾਂ ਦੇ ਟੱਬਰ 'ਚ ਸਾਰਾ ਕੁਛ ਡਿਆ ਵਾ ਤੇ ਟੈਨਸ਼ਨ ਮੈਨੂੰ ਪਈ ਆ। ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਆਂਟੀ ਵੱਲ ਵੀ ਵੇਖ ਕੇ ਤੇ ਉਹਦੇ ਵੱਲ ਵੀ ਵੇਖ ਕੇ। ਅੱਜ ਤੇ ਆਂਟੀ ਖੁਸ਼ ਲੱਗਣ ਡੇ ਸੀ। ਆਂਟੀ ਬਹੁਤ ਚੰਗੇ ਆ, ਪਰ ਜਦੋਂ ਦੁਖੀ ਹੁੰਦੇ ਆ ਨਾ ਤੇ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਵਾ ਕਿ ਉਹ ਖੁਸ਼ ਰਹਿਣ। ਬੜੀ ਵਧੀਆ ਸੋਚ ਆ ਉਹਨਾਂ ਦੀ, ਮੇਰੇ ਨਾਲ ਵੀ ਇੰਨਾ ਪਿਆਰ ਕਰਦੇ ਆ। ਮੈਂ 3000 ਕਿਰਾਇਆ ਫੜਾਤਾ ਤੇ ਤਿੰਨ ਹੱਸ ਕੇ ਫੜ ਲਿਆ। ਇੱਕ ਵਾਰੀ ਨਹੀਂ ਜਿੱਦ ਕੀਤੀ ਕਿ ਨਹੀਂ, ਤੂੰ ਮੈਨੂੰ ਪੰਜ ਦੇ ਹੀ ਦੇ, ਜਿੱਥੋਂ ਮਰਜ਼ੀ ਦੇ। ਇੱਕ ਵਾਰੀ ਬਸ ਮਾੜਾ ਜਿਹਾ ਕਿਹਾ, "ਪੁੱਤ, ਤੂੰ ਤੇ ਕਹਿੰਦੀ ਸੀ ਪੰਜ ਦੇਣਾ ਵਾ।"
ਬੜੇ ਚੰਗੇ ਆ। ਮੈਂ ਕਹਿੰਦੀ ਰੱਬਾ, ਉਹਨਾਂ ਦੇ ਪਰਿਵਾਰ 'ਚ ਸਾਰਾ ਕੁਝ ਖੁਸ਼ ਵਧੀਆ ਹੋਵੇ, ਸਾਰੇ ਖੁਸ਼ੀ-ਖੁਸ਼ੀ ਰਹਿਣ। ਚੱਲ ਕਰਾਂ ਤਿਆਰੀ, ਕੋਈ ਸ਼ਰਬਤ ਸ਼ੁਰਬਤ ਬਣਾ ਲੈਣੀ ਆ। ਮੇਰੇ ਭਰਾ ਨੇ ਵੀ ਆਉਣਾ ਵਾ, ਉਹਨੇ ਤੇ ਆਉਂਦਿਆਂ ਕਹਿਣਾ, ਦੀਦੀ ਇੰਨੀ ਗਰਮੀ ਆ, ਕੁਝ ਪਿਆਇਆ ਹੀ ਨਹੀਂ, ਤੂੰ ਤੇ ਉੱਦਾਂ ਹੀ ਬੈਠੀ ਆ। ਨਾਲੇ ਆਂਟੀ ਕਹਿੰਦੇ ਚਾਹ ਪਾਣੀ ਬਣਾ ਲਾ ਆਪਣੀ ਮਰਜ਼ੀ ਦਾ ਉਹਨਾਂ ਵਾਸਤੇ ਜੋ ਬਣਾਉਣਾ ਵਾ। ਚੱਲ। ਲੈ, ਭਾਂਡੇ ਤੇ ਕਿੰਨੇ ਪਏ ਆ ਰਸੋਈ 'ਚ? ਲੱਗਦਾ ਦੀਦੀ ਵੀ ਸੌਂ ਗਈ ਆ। ਚੱਲ ਮੈਂ ਮਾਂਜ ਦਿੰਨੀ ਆ, ਲਾਗੇ ਸ਼ਰਬਤ ਦੀ ਖੰਡ ਘੋਲ ਲੈਣੀ ਥੋੜੀ ਬਹੁਤੀ ਤੇ ਲਾਗੇ ਭਾਂਡੇ ਸਾਫ਼ ਕਰ ਲੈਣੀ ਆ। ਮੰਮੀ ਨੇ ਕਿੰਨੇ ਦਿਨਾਂ ਪਿੱਛੋਂ ਆਉਣਾ ਵਾ ਨਾ। ਮੈਂ ਕਦੇ ਨਹੀਂ ਰਹੀ ਮੰਮੀ ਤੋਂ ਬਿਨਾਂ, ਜੋ ਮਰਜ਼ੀ ਹੋ ਜੇ। ਜਦੋਂ ਦੀ ਮੈਂ ਜੌਬ ਕਰਦੀ ਆ ਨਾ, ਉਦੋਂ ਦੀ ਮੈਂ ਘਰ ਹੀ ਰਹਿੰਦੀ ਸੀ। ਆ ਹੁਣ ਦੂਰ ਰਹਿੰਦੀ ਆ ਨਾ, ਤੇ ਮਾਂ ਦਾ ਅਹਿਸਾਸ ਹੁੰਦਾ ਵਾ ਕਿ ਜਾਨੀ ਸੀ ਤੇ ਮੈਨੂੰ ਆਪ ਪਾਣੀ ਧਾਣੀ ਪੁੱਛਦੀ ਸੀ। ਜਦੋਂ ਮੈਂ ਆਉਣ ਲੱਗਦੀ ਸੀ ਤੇ ਮੈਨੂੰ ਟਿਫਨ ਬਣਾ ਕੇ ਦਿੰਦੀ ਸੀ। ਹੁਣ ਮੈਨੂੰ ਖੁਦ ਆਣ ਕੇ ਸਾਰਾ ਕੁਝ ਕਰਨਾ ਪੈਣ ਡਿਆ ਵਾ। ਤਾਂ ਹੀ ਤੇ ਕਹਿੰਦੇ ਆ, ਮਾਂ ਮਾਂ ਹੀ ਹੁੰਦੀ ਆ, ਜੋ ਮਰਜ਼ੀ ਆ। ਚੱਲ ਜਿੰਨੇ ਚਿਰ ਨੂੰ ਖੰਡ ਘੋਲਦੀ ਨਾ, ਇੰਨੇ ਚਿਰ ਨੂੰ ਦੋ ਦੋ ਭਾਂਡੇ ਮਾਂਜ ਲੈਣੀ ਮੈਂ।
ਪੁੱਤ, ਆਹ ਕੀ ਕਰਨ ਡਈ ਆ?
ਕੁਛ ਨਹੀਂ ਆਂਟੀ ਜੀ, ਬਸ ਭਾਂਡੇ ਧੋਣ ਡਈ।
ਭਾਂਡੇ ਤੇ ਮੈਂ ਆਪੇ ਸਾਫ਼ ਕਰ ਲੈਣੇ ਆ। ਤੇਰੀ ਮੰਮੀ ਆਈ, ਤੇਰਾ ਵੀਰ ਆਇਆ, ਉਹਨਾਂ ਦੇ ਲਾਗੇ ਬਹਿ ਪੁੱਤ।
ਆ ਗਏ ਨੇ?
ਆ ਗਏ ਆ। ਦੂਜੀ ਗੱਲ ਵੀ ਸ਼ਰਬਤ ਬਣਾ ਪੁੱਤ।
ਨਹੀਂ, ਸ਼ਰਬਤ ਬਣ ਗਿਆ ਬਸ।
ਬਣ ਗਿਆ? ਜੇ ਨਹੀਂ ਆ ਨਾ ਤੇ ਤੂੰ ਉਥੋਂ ਨਿੰਬੂ ਕੱਢ, ਪਾਣੀ ਸ਼ਿਕੰਜਵੀ ਬਣਾ ਉਹਨਾਂ
ਆਹ ਵੇਖੋ, ਬਸ ਖੰਡ ਘੋਲਤੀ ਆ, ਲੱਗੀ ਬਸ ਸ਼ਰਬਤ
ਬਾਅਦ ਚ ਮੈਂ ਨਾ ਆਪੇ ਚਾਹ ਬਣਾ ਕੇ ਲੈ ਆਊਂ।
ਹਾਂਜੀ, ਠੀਕ ਹੈ।
ਉਹ ਪੁੱਤ ਵਿਮਲ ਸੁੱਤੀ ਸੀ ਨਾ, ਉਹਨੇ ਤਾਂ ਆਪੇ ਸਾਫ਼ ਕਰ ਲੈਣੇ ਸੀ।
ਠੀਕ ਹੈ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੁੜ ਕੇ ਨਾ ਤੂੰ ਉੱਠ ਕੇ ਆਵੀਂ।
ਬਸ ਬਸ, ਅਜੇ ਅੱਗ 'ਚ ਘੋਲ ਲਾਂ ਥੋੜਾ।
ਰਾਜੀ ਬਾਜੀ ਉਹਨਾਂ ਨੂੰ ਪੁੱਛ, ਘਰ ਦਾ ਮਾਹੌਲ ਹਾਲ ਚਾਲ ਪੁੱਛ। ਠੀਕ। ਚੰਗਾ? ਹਾਂ। ਛੱਡ ਦੇ ਪੁੱਤ ਹੁਣ, ਤੈਨੂੰ ਮੈਂ ਕਿੰਨੀ ਵਾਰ ਆਖਿਆ ਜਾ ਤੂੰ।
ਬਸ ਆਂਟੀ ਚੱਲੀ ਆ, ਉਹ ਸਾਬਣ ਲੱਗਾ ਸੀ ਨਾ ਭਾਂਡਿਆਂ ਨੂੰ।
ਦਬਕਾ ਮਾਰਿਆ ਤੇ ਫੇਰ ਹੀ ਗਈ ਆ ਨਾ, ਉਸ ਤਰ੍ਹਾਂ ਨਹੀਂ ਗਈ ਤੂੰ। ਭਾਂਡੇ ਤੇ ਮੈਂ ਆਪੇ ਸਾਫ਼ ਕਰ ਲੈਣੇ ਆ ਤੇ ਇਹ ਕਿਹੜਾ ਵੱਡਾ ਕੰਮ ਏਡਾ।
ਘਰ ਤੇ ਵਧੀਆ ਹੈ ਨਾ?
ਹਾਂ, ਮੈਂ ਵੀ
ਜਿਵੇਂ Shammi ਵੀਡੀਓ ਕਾਲਿੰਗ ਵਿੱਚ ਘਰ ਵਿਖਾਂਦੀ ਹੈ।
ਵਾਹਵਾ ਹੀ ਸੋਹਣਾ ਹੈਗਾ ਘਰ ਮੰਮੀ।
ਕਿੱਧਰ ਵੇਖਣ ਡਿਆ ਵਾ?
ਮੈਂ ਘਰ ਵੇਖਣ ਡਿਆ ਸੀ, ਕਿੰਨਾ ਸੋਹਣਾ ਘਰ ਆ।
ਬੱਚਾ ਮੇਰਾ।
ਹੋਰ ਸੁਣਾਓ ਮੰਮੀ?
ਕਦੋਂ ਆ ਕੇ ਬੈਠੇ, ਪਤਾ ਲੱਗਦਾ ਪਿਆ।
ਹੋਰ ਸੁਣਾਓ, ਠੀਕ ਠਾਕ ਤੁਸੀਂ?
ਇੰਨੇ ਦਿਨਾਂ ਬਾਅਦ।
ਮੈਨੂੰ ਪਤਾ ਤੁਹਾਡੀ ਕਿੰਨੀ ਯਾਦ ਆਉਂਦੀ ਸੀ।
ਹੈਂ, ਆਏ ਹਾਏ।
ਮਜਬੂਰੀ ਇੱਥੇ ਰਹਿਣਾ, ਹੁਣ ਮੈਂ ਕੀ ਕਰਾਂ ਦੱਸੋ?
ਸਾਨੂੰ ਤੇ ਆਪ ਘਰ ਦੇ ਵਿੱਚ ਨਾ ਉਹੋ ਜਿਹਾ ਮਾਹੌਲ ਲੱਗਦਾ ਹੀ ਨਹੀਂ ਆ।
ਮਾਹੌਲ ਲੱਗਣਾ ਕਿੱਥੋਂ ਆ? ਜੋ ਰੌਣਕ ਮੇਰੀ ਸੀ ਨਾ, ਉਹ ਮੇਰੀ ਸੀ।
ਧੀਆਂ ਦੀ।
ਨਾਲੇ ਤੇਰੇ ਨਾਲ ਲੜਾਈ ਕਿੰਨੇ ਕਰਨੀ ਮੇਰੇ ਤੋਂ ਸਿਵਾ?
ਹੋਰ ਕੀ, ਹੁਣ ਤੇ ਮੈਂ ਕੱਲਾ ਹੁੰਨਾ ਵਾਂ ਉੱਥੇ ਤੇ ਮੇਰੇ ਨਾਲ ਲੜਨ ਵਾਲਾ ਵੀ ਕੋਈ ਨਹੀਂ।
ਹੁਣ ਮੇਰੇ ਨਾਲ ਲੜਦਾ ਰਹਿੰਦਾ ਈ। ਹੁਣ ਮੇਰੀ ਵਾਰੀ ਲੱਗੀ ਆ।
ਚਲੋ ਮੰਮੀ, ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਮੈਂ ਤੇ ਬਹੁਤ ਵਧੀਆ ਵਾਂ। ਅੱਛਾ, ਤੁਸੀਂ ਬੈਠੋ 2 ਮਿੰਟ, ਮੈਂ ਪਾਣੀ ਧਾਣੀ ਲੈ ਕੇ ਆਈ, ਫਿਰ ਆਪਾਂ ਬਹਿ ਕੇ ਗੱਲਾਂ ਕਰਦੇ ਆਂ।
ਪਾਣੀ ਪੀ ਲਾਂਗੇ, ਤੂੰ ਬਹਿ, ਤੂੰ ਦੱਸ ਮੈਨੂੰ, ਇਹ ਤੇਰੇ ਹੱਥ ਕਿਉਂ ਗਿੱਲੇ ਨੇ, ਕੀ ਕਰਦੀ ਆਈ ਏਂ?
ਉਹ ਮੰਮੀ, ਉਹ ਤੁਹਾਡੇ ਵਾਸਤੇ ਸ਼ਰਬਤ ਬਣਾਉਂਦੀ ਸੀ।
ਹਾਏ ਹਾਏ, ਸ਼ਰਬਤ ਬਣਾਉਂਦੀ ਪਈ ਕਿ ਸ਼ਰਬਤ 'ਚ ਹੱਥ ਘੋਲ ਲਏ ਸਾਨੀ?
ਮੰਮੀ, ਤੁਹਾਨੂੰ ਪਤਾ ਹੀ ਆ, ਤੁਹਾਡੀ ਧੀ ਨੂੰ ਕਿਹੜਾ ਅਕਲ ਆ ਕੋਈ ਕੰਮ ਕਰਨ ਦੀ, ਹੈਗੀ ਕੋਈ ਅਕਲ?
ਮੈਂ ਤੁਹਾਨੂੰ ਪਹਿਲਾਂ ਹੀ ਕਹਿਣਾ ਸੀ ਮੰਮੀ, ਇਹ ਆਪਾਂ ਦੀਦੀ ਨੂੰ ਭੇਜ ਤੇ ਦਿੱਤਾ ਵਾ, ਪਰ ਘਰ ਦਾ ਕੰਮ ਕੁਮ ਇਹਨਾਂ ਨੂੰ ਕੋਈ ਨਹੀਂ ਕਰਨਾ ਆਉਂਦਾ।
ਜਿੰਨੀ ਮੇਰੀ ਧੀ ਨੂੰ ਅਕਲ ਹੈ ਨਾ, ਦੁਨੀਆ 'ਚ ਕਿਸੇ ਨੂੰ ਅਕਲ ਨਹੀਂ ਹੈਗੀ ਇੰਨੀ। ਤੈਨੂੰ ਤੇ ਹੈ ਹੀ ਨਹੀਂ ਖੋਤਿਆ।
ਮੈਂ ਪਤਾ ਕਿੰਨੇ ਕੰਮ ਕਰ ਲੈਨੀ ਆ, ਭਾਂਡੇ ਵੀ ਮਾਂਜ ਲੈਨੀ ਆ, ਸਫਾਈਆਂ ਵੀ ਕਰ ਲੈਨੀ, ਝਾੜੂ ਵੀ ਮਾਰ ਲੈਨੀ, ਕੱਪੜੇ ਵੀ ਧੋ ਲੈਨੀ, ਮੈਨੂੰ ਸਾਰੇ ਕੰਮਾਂ ਦੀ ਜਾਚ ਆ ਗਈ ਆ।
ਕੰਮ ਰਹਿ ਕਿਹੜਾ ਗਿਆ? ਸਬਜ਼ੀ 'ਚ ਨੂਣ ਮਿਰਚ ਵੀ ਪਾ ਲੈਂਦੀ ਏ।
ਇੱਕ ਤੇ ਫਾਇਦਾ ਹੈ ਨਾ ਘਰੋਂ ਕੱਢਣ ਦਾ।
ਹਾਏ, ਮੇਰੀ ਧੀ ਨੂੰ ਘਰੋਂ ਕੱਢਦੇ ਜੇ ਤੁਸੀਂ।
ਸਹੀ ਕਹਿੰਦੇ ਮੰਮੀ ਤੁਸੀਂ, ਦੀਦੀ ਨੂੰ ਸਾਰੇ ਕੰਮ ਕਰਨੇ ਆਉਂਦੇ ਆ, ਪਰ ਇੱਕੋ ਕੰਮ ਨਹੀਂ ਕਰਨਾ ਆਉਂਦਾ।
ਉਹ ਕਿਹੜਾ?
ਝੂਠ ਨਹੀਂ ਬੋਲਣਾ ਆਉਂਦਾ।
ਝੂਠ ਬੋਲਿਆ ਇਹਨੇ? ਕਿਹੜਾ ਝੂਠ ਬੋਲਿਆ?
ਇਹ ਦੀਦੀ ਸ਼ਰਬਤ ਬਣਾ ਕੇ ਨਹੀਂ, ਭਾਂਡੇ ਧੋ ਕੇ ਆਏ ਆ।
ਤੇ ਸਾਰਾ ਪਾਣੀ ਕੱਪੜਿਆਂ ਤੇ ਪੈ ਗਿਆ।
ਸ਼ਦਾਈਆ, ਹੁਣ ਮੈਂ ਖੰਡ ਘੋਲੂੰਗੀ ਜੱਗ 'ਚ, ਸ਼ਰਬਤ ਬਣਾਉਂਗੀ ਤੇ ਉਹ ਜੋ ਵੀ ਪੌਣੀ ਪਾਣੀ ਧੋਊਂਗੀ, ਕੀੜੀਆਂ ਚੜਨਗੀਆਂ ਉਹਨੂੰ। ਵੈਸੇ ਤੇ ਇਹਨਾਂ ਦੇ ਘਰ ਕੰਮ ਵਾਲੀਆਂ ਲੱਗੀਆਂ ਵਾ।
ਮੈਨੂੰ ਪਤਾ ਹੈ। ਆਪਣੀ ਮਾਂ ਨੂੰ ਨਾ ਪਾਗਲ ਨਾ ਸਮਝ। ਮੈਂ ਤੇਰੀ ਮਾਂ ਵਾਂ, ਤੂੰ ਨਹੀਂ। ਮੈਨੂੰ ਪਤਾ ਹੈ, ਮੈਂ ਤਾਂ ਹੀ ਤੈਨੂੰ ਕਿਹਾ ਸੀ ਤੇਰੇ ਹੱਥ ਗਿੱਲੇ ਕਿਉਂ ਨੇ। ਕਿਉਂ, ਕੀ ਗੱਲ, ਤੂੰ ਕੋਈ ਭਾਂਡੇ ਧੋਤੇ ਨੇ?
ਨਹੀਂ ਨਹੀਂ ਮੰਮੀ, ਭਾਂਡੇ ਨਹੀਂ ਧੋਤੇ। ਆਹ ਤੇ ਸ਼ਦਾਈ ਹੈਗਾ ਵਾ। ਮੈਂ ਕਹਿਣ ਡਈ ਸ਼ਰਬਤ ਬਣਾਇਆ ਸੀ ਤੇ ਹੁਣ ਸ਼ਰਬਤ ਬਣਾਉਣ ਡਈ ਤੇ ਪੂਣੀ ਪਾਣੀ ਧੋਊਂਗੀ ਨਹੀਂ, ਪੁਣਿਆ ਸੀ, ਨਿੰਬੂ ਪਾਇਆ ਸੀ ਉਹ 'ਚ।
ਬਸ ਰਹਿਣ ਦੋ ਦੀਦੀ, ਰਹਿਣ ਦੋ, ਤੁਹਾਨੂੰ ਨਹੀਂ ਝੂਠ ਬੋਲਣਾ ਆਉਂਦਾ।
ਚੱਲ ਵੇ ਤੂੰ, ਮੈਂ ਸ਼ਰਬਤ ਲੈ ਕੇ ਆਉਂਦੀ ਆ। ਆ ਵੇਖੀ, ਆ ਬਣਾਇਆ ਨਾ ਹੁਣੇ, ਵੇਖਿਓ ਕਿੱਡਾ ਸਵਾਦ ਬਣਾਇਆ, ਪੀ ਕੇ ਵੇਖੀ ਤੂੰ ਚੰਗਾ। ਐਵੇਂ ਹੀ।
ਸਾਹਿਲ, ਸ਼ੰਮੀ ਜਦੋਂ ਗੱਲ ਕਰਦੀ ਪਈ ਸੀ ਨਾ, ਇਹ ਨਜ਼ਰ ਦੇ ਨਾਲ ਨਜ਼ਰ ਮਿਲਾ ਕੇ ਗੱਲ ਨਹੀਂ ਸੀ ਕਰ ਰਹੀ। ਸਮਝੋ, ਜਦੋਂ ਬੰਦਾ ਅੱਖ ਦੇ ਨਾਲ ਅੱਖ ਮਿਲਾ ਕੇ ਗੱਲ ਨਾ ਨਾ ਕਰੇ, ਤੇ ਗੱਲ 'ਚ ਦਮ ਨਹੀਂ ਹੁੰਦਾ।
ਉਹੀ ਨਾ ਮੰਮੀ, ਮੈਨੂੰ ਤਾਂ ਆਪ ਪਤਾ ਲੱਗਣ ਡਿਆ ਸੀ ਕਿ ਦੀਦੀ ਝੂਠ ਬੋਲਣ ਦੇ ਆ।
ਆਂਟੀ ਨਾ, ਜੇ ਮੈਨੂੰ ਨਾ ਨਾ ਦੱਸੇ ਤੇ ਤੂੰ ਪੁੱਛਣ ਦੀ ਕੋਸ਼ਿਸ਼ ਕਰੀਂ।
ਮੈਨੂੰ ਕਿਹੜਾ ਉਹਨਾਂ ਨੇ ਕਿਸੇ ਕੁਝ ਦੱਸਣਾ ਹੁੰਦਾ ਵਾ, ਜੋ ਕੁਝ ਆ ਤੁਹਾਨੂੰ ਹੀ ਦੱਸਣਗੇ। ਬਾਕੀ ਫੇਰ ਵੀ ਮੈਂ ਕੋਸ਼ਿਸ਼ ਕਰੂੰਗਾ ਜੇ ਮੈਨੂੰ ਦੱਸਣ। ਵੈਸੇ ਮੰਮੀ, ਇੱਕ ਗੱਲ ਆ, ਕਿਤੇ ਇਦਾਂ ਤਾਂ ਨਹੀਂ ਆ ਇੰਨੀ ਵੱਡੀ ਕੋਠੀ ਦਾ ਕਿਰਾਇਆ ਜ਼ਿਆਦਾ ਹੋਵੇ ਤੇ ਦੀਦੀ ਕਹਿੰਦੇ ਹੁਣ ਮੈਂ ਥੋੜ੍ਹਾ ਕਿਰਾਇਆ ਦਊਂਗੀ, ਤੇ ਬਾਕੀ ਕਿਤੇ ਉਹ ਘਰ ਦਾ ਕੰਮ ਨਾ ਕਰਾਉਂਦੇ ਹੋਣ ਦੀਦੀ ਕੋਲ।
ਨਹੀਂ ਤੇ ਸਾਨੂੰ ਬੰਦਸ਼ ਹੈ, ਅਸੀਂ ਇੰਨੀ ਵੱਡੀ ਕੋਠੀ 'ਚ ਕਮਰਾ ਕਿਰਾਏ ਤੇ ਲੈਣਾ, ਹੋਰ ਆਲੇ ਦੁਆਲੇ ਹੋਰ ਕਮਰੇ ਨਹੀਂ ਹੈਗੇ?
ਮੰਮੀ, ਤੁਹਾਨੂੰ ਇੱਕ ਚੀਜ਼ ਪਤਾ ਨਾ, ਦੀਦੀ ਜਦੋਂ ਵੀ ਮੈਨੂੰ ਜਾਂ ਤੁਹਾਨੂੰ ਵੇਖਦੇ ਆ ਤੇ ਭੱਜੇ ਆਉਂਦੇ ਆ, ਤੇ ਹੁਣ ਆਪਾਂ ਨੂੰ 10 ਮਿੰਟ ਹੋ ਗਏ ਸੀ ਇੱਥੇ ਬੈਠੇ ਹੋਏ, ਤੇ 10 ਮਿੰਟ ਬਾਅਦ ਆਏ ਦੀਦੀ ਇੱਥੇ।
ਕੀ ਸਲਾਹਾਂ ਹੁੰਦੀਆਂ ਵਾ? ਹੈਂ ਮੰਮੀ, ਕੀ ਕਹਿੰਦਾ ਤੁਹਾਨੂੰ ਇਹ?
ਸਲਾਹਾਂ ਹੀ ਕਰਨੀ, ਹੋਰ ਅਸੀਂ ਕੀ ਕਰ ਸਕਨੇ ਆਂ?
ਆ ਲਓ, ਸ਼ਰਬਤ ਪੀਓ ਪਹਿਲੇ।
ਆ ਤੈਨੂੰ ਪਤਾ ਨਾ ਮੈਂ ਬਰਫ਼ ਨਹੀਂ ਪਾਉਂਦੀ ਵਿੱਚ, ਫਿਰ ਪਾਈ ਆ ਵੇਖ ਲੈ, 2 ਦਿਨ।
ਕੋਈ ਗੱਲ ਨਹੀਂ ਮੰਮੀ, ਗਰਮੀ ਪਤਾ ਕਿੰਨੀ ਆ?
ਭੁੱਲ ਗਈ ਆ।
ਹਾਏ, ਗਰਮੀ ਪਤਾ ਕਿੰਨੀ ਆ, ਪੀਓ ਤੁਸੀਂ। ਆਹ ਬਰਫ਼ ਤੋਂ ਬਿਨਾਂ, ਬਰਫ਼ ਤੋਂ ਬਿਨਾਂ ਪੀ ਲਓ।
ਯਾਨੀ ਕਿ ਤੈਨੂੰ ਇਹ ਭੁੱਲ ਗਿਆ ਹੈ ਕਿ ਮੰਮਾ ਬਰਫ਼ ਨਹੀਂ ਪੀਂਦੇ, ਠੰਡਾ ਪਾਣੀ ਨਹੀਂ, ਯਾਨੀ ਕਿ ਤੇਰਾ ਧਿਆਨ ਹੀ ਨਹੀਂ ਹੈਗਾ ਸਾਡੇ ਵੱਲ।
ਮੰਮੀ, ਆਹ ਵੇਖੋ ਬਰਫ਼ ਪਾਈ ਆ, ਇਹ 'ਚ ਘੱਟ ਪਾਈ ਆ, ਆਹ ਲੈ ਲਓ ਤੁਸੀਂ, ਆਹ ਤੁਹਾਡੇ ਵਾਸਤੇ ਆ, ਆਹ ਮੈਂ ਪੀ ਲੂੰਗੀ, ਕੋਈ ਗੱਲ ਨਹੀਂ।
ਕਿੱਧਰ ਧਿਆਨ ਹੈਗਾ ਦੀਦੀ ਤੁਹਾਡਾ?
ਮੇਰਾ ਸ਼ਰਬਤ ਵਾਲਾ ਪੀ ਲਈਏ ਦਵਾ ਦਵ। ਚੱਲ ਸਾਹਿਲ, ਚੱਲ ਮੈਨੂੰ ਇੱਕ ਗੱਲ ਦੱਸ, ਜਿਹੜੀ ਫੀਸ ਭੇਜੀ ਸੀ ਉਹ ਤਰ ਗਈ? ਫਾਈਨ ਤੇ ਨਹੀਂ ਪਿਆ ਤੈਨੂੰ?
ਨਹੀਂ ਨਹੀਂ, ਮੈਂ ਫੀਸ ਤੇ ਤਾਰਤੀ ਸੀ।
ਫਾਈਨ ਨਹੀਂ ਪਾਇਆ ਨਾ ਉਹਨਾਂ ਨੇ? ਜੇ ਪਾਇਆ ਤੇ ਮੈਨੂੰ ਦੱਸ ਦੇ।
ਨਹੀਂ ਨਹੀਂ।
ਮੈਂ ਹੋਰ ਦੇ ਦਿੰਨੀ ਤੈਨੂੰ ਪੈਸੇ।
ਬਸ ਦੀਦੀ, ਟੈਨਸ਼ਨ ਨਾ ਲਓ, ਹੁਣ ਮੈਂ ਨਾ ਕੋਈ ਜੋਬ ਲੱਭ ਹੀ ਲੈਣੀ ਆ, ਤੇ ਆਹ ਜਿਹੜੀ ਵੀ ਐਡਮਿਸ਼ਨ ਦਾ ਖਰਚਾ ਹੋਊਗਾ ਨਾ, ਮੈਂ ਆਪੇ ਚੁੱਕ ਲਿਆ ਕਰਨਾ, ਤੁਹਾਡੇ ਤੇ ਇੰਨਾ ਬੋਝ ਨਹੀਂ ਪਾਉਣਾ।
ਤੂੰ ਨਾ ਆਪਣੀ ਪੜ੍ਹਾਈ ਵੱਲ ਫੋਕਸ ਕਰ, ਤੂੰ ਨੌਕਰੀਆਂ ਕਰਨ ਵੱਲ ਫੋਕਸ ਨਾ ਕਰ। ਤੈਨੂੰ ਮੈਂ ਦੇ ਦੂੰਗੀ ਤੇਰੀ ਪੜ੍ਹਾਈ ਦਾ ਖਰਚਾ, ਇੰਨੇ ਜੋਗੀ ਹੈਗੀ ਤੇਰੀ ਭੈਣ।
ਨਹੀਂ ਸ਼ਮੀ, ਸਾਹਿਲ ਬਿਲਕੁਲ ਠੀਕ ਕਹਿੰਦਾ ਪਿਆ। ਸਾਹਿਲ, ਜਿਹੜੀ ਤੂੰ ਨੌਕਰੀ ਦਾ ਇੰਟਰਵਿਊ ਦਿੱਤਾ ਸੀ ਨਾ, ਤੂੰ ਉਹਨਾਂ ਨੂੰ ਹਾਂ ਕਹਿ ਦੇ।
ਹਾਂ ਮੰਮੀ, ਉਹਨਾਂ ਨੇ ਇੱਕ ਅੱਧੇ ਦਿਨ ਤੱਕ ਦੱਸ ਹੀ ਦੇਣਾ ਮੈਨੂੰ।
ਨਹੀਂ ਸ਼ਮੀ, ਬਸ ਹੁਣ ਪੜ੍ਹਾਈ ਪ੍ਰਾਈਵੇਟ ਕਰੇਗਾ, ਤੈਨੂੰ ਮੈਂ ਉਸ ਦਿਨ ਵੀ ਕਿਹਾ ਸੀਗਾ, ਤੇ ਹੁਣ ਜੌਬ ਕਰਨ ਦੇ।
ਮੰਮੀ, ਉਹ ਅਜੇ ਵਿਚਾਰਾ ਛੋਟਾ ਹੈਗਾ ਵਾ, ਉਹਦੇ ਤੇ ਇੰਨਾ ਬੋਝ ਨਾ ਪਾਓ ਡਬਲ ਡਬਲ।
ਹੁਣੇ ਹੀ ਬੋਝ ਪਾਵਾਂਗੇ ਨਾ, ਤੇ ਕੱਲ ਨੂੰ ਇਹਨੂੰ ਕਬੀਲਦਾਰੀ ਤੇ ਦੁਨੀਆਦਾਰੀ ਦਾ ਪਤਾ ਲੱਗੇਗਾ ਸ਼ੰਮੀ, ਨਹੀਂ ਤੇ ਨਹੀਂ ਪਤਾ ਲੱਗੇਗਾ।
ਤੁਸੀਂ ਆਹ ਚੀਜ਼ ਦੀ ਟੈਨਸ਼ਨ ਨਾ ਲਓ, ਮੇਰੀ ਤੇ ਮੰਮੀ ਦੀ ਆਹ ਟੌਪਿਕ ਤੇ ਗੱਲ ਹੋ ਗਈ ਹੋਈ ਆ।
ਚੱਲ ਠੀਕ ਹੈ, ਹੁਣ ਮੇਰਾ ਭਰਾ ਸਿਆਣਾ ਹੁੰਦਾ ਜਾਂਦਾ ਵਾ।
ਸਿਆਣੇ ਤੇ ਮੇਰੇ ਦੋਨੋਂ ਹੀ ਬੱਚੇ ਬੜੇ ਨੇ।
ਮੰਮੀ, ਤੁਹਾਨੂੰ ਆਂਟੀ ਮਿਲਣ ਨਹੀਂ ਆਏ?
ਨਹੀਂ ਨਹੀਂ, ਮਿਲ ਕੇ ਗਏ ਨੇ, 2 ਮਿੰਟ ਬੈਠੇ ਆ, ਗੱਲਬਾਤ ਕੀਤੀ।
ਵੇਖਿਆ ਕਿੰਨਾ ਵਧੀਆ ਸੁਭਾਅ ਉਹਨਾਂ ਦਾ? ਵੇਖਿਆ? ਬੜੇ ਚੰਗੇ ਸਾਰੇ ਜਣੇ।
ਸਿਆਣੇ।
ਆ ਜਾਓ ਆਂਟੀ।
ਦੋਨੋਂ ਹੀ ਬੱਚੇ ਮੇਰੇ ਬੜੇ ਨੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਸਿਆਣੀ ਤੇ ਭੈਣ ਜੀ ਤੁਹਾਡੀ ਕੁੜੀ ਬਹੁਤ ਆ, ਇਹ ਤੇ ਮੈਨੂੰ ਪਤਾ ਵਾ, ਪਰ ਤੁਹਾਨੂੰ ਕਿਉਂ ਇਸ ਤਰ੍ਹਾਂ ਲੱਗਦਾ ਵੀ ਤੁਸੀਂ ਇਹਦੇ ਕੋਲ ਕੰਮ ਕਰਾਉਣੇ ਜਾਂ ਕੋਈ ਗੱਲ ਆ?
ਨਹੀਂ ਨਹੀਂ ਭੈਣ ਜੀ, ਇਹ ਜਿਹੀ ਕੋਈ ਗੱਲ ਨਹੀਂ ਹੈਗੀ। ਦਰਅਸਲ ਨਾ ਜਦੋਂ ਵੀ ਪਹਿਲੇ ਹੁੰਨੇ ਘਰ ਹੁੰਨੇ ਆ ਜਾਂ ਕੰਮ ਤੋਂ ਆਂਦੀ ਹੈ ਨਾ, ਤੇ ਅਸੀਂ ਬਿਜੀ ਵੀ ਹੋਈਏ ਨਾ, ਤੇ ਇੱਕ ਦੂਜੇ ਨੂੰ ਪਹਿਲੇ ਭੱਜ ਕੇ ਮਿਲਦੇ ਆ। ਤੇ ਅੱਜ ਮੈਨੂੰ ਆਈ ਨੂੰ ਸਾਨੂੰ ਬੈਠੇ 10 ਮਿੰਟ ਹੋ ਗਏ। ਉਹ ਤਾਂ ਸਾਹਿਲ ਕਹਿੰਦਾ ਪਿਆ ਸੀ ਵੀ ਸਾਨੂੰ ਕਿੰਨੀ ਦੇਰ ਹੋ ਗਈ ਹੈ ਬੈਠਿਆਂ, ਤੇ ਦੀਦੀ ਆਈ ਨਹੀਂ ਹਜੇ ਤੱਕ ਮਿਲਣ ਵਾਸਤੇ।
ਗੱਲ ਇਹ ਕਿ ਵੀ ਵਿਮਲ ਨਾ ਸੌਂ ਗਈ, ਤਦ ਕਰਕੇ ਇਹਨੂੰ ਸ਼ਰਬਤ ਬਣਾਉਣਾ ਪਿਆ। ਉਸ ਤਰ੍ਹਾਂ ਹੀ ਇਹਨੂੰ ਕੋਈ ਕੰਮ ਨਹੀਂ ਦੱਸਦੇ। ਇਹ ਤੇ ਮੇਰੀ ਧੀਆਂ ਵਰਗੀ ਆ, ਕੰਮ ਇਹਦੇ ਕੋਲ ਕਿਉਂ ਕਰਾਉਣਾ ਆਪਾਂ? ਹੈਂ? ਜਿਸ ਤਰ੍ਹਾਂ ਦੀ ਮੇਰੀ ਧੀ, ਉਸ ਤਰ੍ਹਾਂ ਦੀ ਇਹ। ਆਪਾਂ ਕੋਈ ਫਰਕ ਨਹੀਂ ਰੱਖਿਆ ਭੈਣ ਜੀ, ਇਹ ਨਾ ਤੁਸੀਂ ਫਿਕਰ ਕਰੋ।
ਨਹੀਂ ਨਹੀਂ, ਉਹ ਫਿਕਰ ਤੇ ਕੋਈ ਨਹੀਂ ਜੇ, ਫਿਕਰ ਕਾਹਦਾ? ਧੀਆਂ ਬਾਹਰ ਰਹਿਣ, ਫਿਕਰ ਤੇ ਮਾਪਿਆਂ ਨੂੰ ਹੁੰਦਾ ਹੀ ਜੇ।
ਕੋਈ ਗੱਲ ਨਹੀਂ, ਜਿਸ ਤਰ੍ਹਾਂ ਦੇ ਦੂਜਾ ਪਰਿਵਾਰ, ਇਹ ਵੀ ਸਾਡੇ ਪਰਿਵਾਰ ਦਾ ਜੀਅ ਹੈ, ਇੱਕ ਮੈਂਬਰ ਬਣ ਗਿਆ ਵਾ। ਇਹ ਆਪਾਂ ਇਹ ਥੋੜ੍ਹਾ ਵੀ ਇਹ ਸਾਡੀ ਕਿਰਾਏਦਾਰਨੀ ਆ, ਇਹ ਤੇ ਮੇਰੀ ਧੀ ਆ, ਬੜੀ ਸਿਆਣੀ ਆ।
ਚਲੋ ਕੋਈ ਗੱਲ ਨਹੀਂ।
ਵੇਖਿਆ ਮੰਮੀ, ਆਂਟੀ ਕਿੰਨੇ ਚੰਗੇ ਆ? ਤੁਹਾਨੂੰ ਕਿਹਾ ਸੀ ਨਾ, ਬਹੁਤ ਵਧੀਆ ਨੇ, ਬੜਾ ਪਿਆਰ ਕਰਦੇ ਆ। ਪਤਾ, ਤੁਹਾਡੀ ਕਮੀ ਨਹੀਂ ਮਹਿਸੂਸ ਹੋਣ ਦਿੰਦੇ ਮੈਨੂੰ।
ਯਾਨੀ ਹੁਣ ਮੇਰੀ ਜ਼ਰੂਰਤ ਨਹੀਂ ਹੈਗੀ?
ਚੰਗਾ ਭੈਣ ਜੀ, ਤੁਸੀਂ ਗੱਲਾਂ ਬਾਤਾਂ ਕਰੋ ਆਪਣੀ ਧੀ ਨਾਲ, ਨਾਲੇ ਸ਼ਰਬਤ ਪੀਓ, ਤੇ ਓਨੇ ਚਿਰ ਨੂੰ ਪੁੱਤ ਮੈਂ ਚਾਹ ਚੂਹ ਬਣਾ ਕੇ ਲੈ ਆਉਣੀ ਆ।
ਆਂਟੀ, ਤੁਸੀਂ ਬੈਠੋ, ਮੈਂ ਬਣਾ ਲਿਆਉਣੀ ਚਾਹ।
ਨਹੀਂ ਨਹੀਂ ਨਹੀਂ, ਮੈਂ ਬਣਾਉਣੀ ਪੁੱਤ, ਤੂੰ
ਤੂੰ ਬਹਿ ਜਾ ਬੇਟੇ, ਚਾਹ ਭੈਣ ਜੀ, ਚਾਹ ਦੀ ਲੋੜ ਨਹੀਂ ਹੈਗੀ।
ਉਹਨਾਂ ਨੂੰ ਤੂੰ ਆਪਣਾ ਦੱਸ, ਤੂੰ ਕਿਸ ਤਰ੍ਹਾਂ ਰਹਿਨੀ ਆ, ਕੀ ਹਿਸਾਬ ਕਿਤਾਬ ਆ, ਪੁੱਤ ਸਾਰੀਆਂ ਗੱਲਾਂ ਕਰ, ਮੈਂ ਆਉਣੀ ਆ।
ਠੀਕ ਆ ਆਂਟੀ।
ਚਾਹ ਲੈ ਕੇ ਆਉਣੀ ਪੁੱਤ ਮੈਂ।
ਫੜ ਫੜ, ਆ ਫੜ ਬੱਚੇ।
ਮੰਮੀ, ਸਹੀ ਬਣਿਆ?
ਸਵਾਦ ਬਣਿਆ। ਸ਼ੰਮੀ, ਕੀ ਮਾਹੌਲ ਚਾਲ ਹੈ ਇੱਥੋਂ ਦਾ?
ਮੰਮੀ, ਸਾਰੇ ਬੜੇ ਚੰਗੇ ਆ। ਤੁਹਾਨੂੰ ਮੈਂ ਦੱਸਿਆ ਤੇ ਹੈ ਸੀ ਫੋਨ ਤੇ ਕਿ ਜਿਵੇਂ ਆਪਣਾ ਘਰ ਪਰਿਵਾਰ ਹੁੰਦਾ ਵਾ ਨਾ, ਐਦਾਂ ਦੇ ਆ ਸਾਰੇ ਜਣੇ। ਨਾਲੇ ਮੈਂ 3000 ਰੁਪਈਆ ਕਿਰਾਇਆ ਦਿੱਤਾ, ਆਂਟੀ ਨੇ ਤਿੰਨ ਹੀ ਰੱਖ ਲਿਆ। ਬਸ ਮੈਨੂੰ ਇੱਕ ਵਾਰੀ ਕਿਹਾ, ਕਹਿੰਦੇ, "ਬੇਟਾ, ਤੂੰ ਤੇ ਕਿਹਾ ਸੀ ਮੈਂ 5000 ਕਿਰਾਇਆ ਦਊਂਗੀ।" ਮੈਂ ਕਿਹਾ, "ਆਂਟੀ, ਕੋਈ ਨਹੀਂ, ਦੇ ਦੂੰਗੀ, ਮਤਲਬ ਥੋੜ੍ਹੇ ਦਿਨ ਹੌਸਲਾ ਕਰ ਲਓ, ਜਦੋਂ ਮੇਰੀ ਪੇ ਥੋੜ੍ਹੀ ਜਿਹੀ ਵੱਧ ਜੂਗੀ ਨਾ, ਉਦੋਂ ਮੈਂ ਤੁਹਾਨੂੰ ਪੰਜ ਕਰ ਦੂੰਗੀ, ਅਜੇ ਮੈਂ ਤੁਹਾਨੂੰ 3000 ਹੀ ਦੇਣਾ ਵਾ।" ਤਾਂ ਵੀ ਉਹਨਾਂ ਨੇ ਇੱਕ ਵਾਰੀ ਨਹੀਂ ਮੋੜ ਕੇ ਮੈਨੂੰ ਕਿਹਾ ਵੀ ਮੈਨੂੰ 5000 ਹੀ ਕਿਰਾਇਆ ਦੇ ਜਾਂ ਕਿੱਦਾਂ ਵਾ, ਨਾ। ਫਿਰ ਮੰਮੀ, ਮੈਂ ਜਿੱਦਾਂ ਆਉਂਦੀ ਆ, ਮੈਨੂੰ ਰੋਟੀ ਪਾਣੀ, ਚਾਹ ਪਾਣੀ ਸਾਰਾ ਕੁਝ ਦਿੰਦੇ ਆ।
ਸਾਰਾ ਕੁਝ ਮੈਨੂੰ ਜਿੱਦਾਂ ਆਪਣਾ ਘਰ ਪਰਿਵਾਰ 'ਚ ਨਹੀਂ ਬੰਦਾ ਹੁੰਦਾ, ਜਿੱਦਾਂ ਤੁਸੀਂ ਮੇਰਾ ਧਿਆਨ ਰੱਖਦੇ, ਐਦਾਂ ਧਿਆਨ ਰੱਖਦੇ। ਕੌਣ ਕਰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ? ਪਤਾ ਕਿੰਨੀ ਮਹਿੰਗਾਈ ਆ, ਕੋਈ ਰੋਟੀ ਪਾਣੀ ਦਿੰਦਾ ਵਾ? ਕਹਿੰਦੇ ਤੂੰ ਵੱਖਰੀ ਰੋਟੀ ਨਹੀਂ ਬਣਾਉਣੀ, ਤੂੰ ਸਾਡੇ ਕੋਲ ਰੋਟੀ ਪਾਣੀ ਖਾਇਆ ਕਰ।
ਤੇ ਸ਼ੰਮੀ, ਇਹਨਾਂ ਦੇ ਬੱਚੇ?
ਮੰਮੀ, ਇਹਨਾਂ ਦੇ ਦੋ ਮੁੰਡੇ ਆ। ਇੱਕ ਦਾ ਵਿਆਹ ਹੋਇਆ ਵਾ ਤੇ ਇੱਕ ਦਾ ਨਹੀਂ ਹੋਇਆ।
ਤੇ ਉਹਦੀ ਘਰ ਵਾਲੀ?
ਘਰ ਵਾਲੀ ਇੱਥੇ ਹੀ ਆ। ਉਹ ਮੰਮੀ ਕੰਮ ਕੁਮ ਕਰਕੇ ਨਾ ਸੌਂ ਜਾਂਦੀ ਆ, ਝੱਟ ਹੀ ਥੱਕ ਜਾਂਦੀ ਉਹ।
ਅੱਛਾ।
ਮੰਮੀ, ਦੱਸਾਂ ਕੀ ਹੋਇਆ? ਇਹਨਾਂ ਦੇ ਜਿਹੜਾ ਛੋਟਾ ਮੁੰਡਾ ਵਾ ਨਾ, ਤੇ ਉਹਨੂੰ ਨਾ ਧੋਖਾ ਦਿੱਤਾ ਕਿਸੇ ਕੁੜੀ ਨੇ। ਉਹ ਉਹਦੇ ਮਗਰ ਲੱਗਾ ਸੀ ਤੇ ਉਹ ਕੁੜੀ ਨਾ ਅਮਰੀਕਾ ਤੋਂ ਆ ਗਿਆ ਉਹਨੂੰ ਰਿਸ਼ਤਾ।
ਤੁਸੀਂ ਕੀ ਲੈਣਾ ਉਹਦੇ ਤੋਂ? ਜੋ ਮਰਜ਼ੀ ਚੀਜ਼ ਹੁੰਦੀ ਹੋਵੇ।
ਵੇ ਦੱਸ ਤੇ ਲੈਣ ਦੇ, ਵਿੱਚੇ ਟੋਕ ਦਿੰਨਾ ਵਾ।
ਸੁਣ ਤੇ ਲਵੇ।
ਸੁਣਨਾ ਕੀ ਮੰਮੀ, ਅਗਲਿਆਂ ਦਾ ਮੈਟਰ ਆ, ਅਸੀਂ ਬਸ ਇੱਥੇ ਕਿਰਾਇਆ ਦੇ ਕੇ ਰਹਿੰਦੇ ਆ।
ਮੰਮੀ, ਹੈਗਾ ਛੋਟਾ, 2 ਮਿੰਟ ਗੱਲ ਹੀ ਨਹੀਂ ਸੁਣਦਾ ਏ।
ਚੱਲ ਤੂੰ ਫਟਾਫਟ ਬੋਲ।
ਮੰਮੀ, ਮੇਰੀ ਗੱਲ
ਅਸੀਂ ਇੰਨੀ ਉਹਦੇ ਬਾਰੇ ਗੱਲ ਕਿਉਂ ਕਰ ਰਹੇ ਹਾਂ?
ਮੰਮੀ, ਮੇਰੀ ਗੱਲ ਸੁਣੋ, ਭੈਣ ਨੂੰ ਸਮਝਾ ਦਿਓ, ਜੇ ਕੁਝ ਇਦਾਂ ਦਾ ਹੈਗਾ ਵਾ ਨਾ, ਘਰੋਂ ਕੱਢੇ ਨਹੀਂ ਹੋਏ ਆਪਾਂ, ਕੋਈ ਲੋੜ ਨਹੀਂ ਗਿਆ ਇਹੋ ਜਿਹੇ ਘਰ 'ਚ ਰਹਿਣ ਦੀ।
ਵੇ ਕਿੱਦਾਂ ਦਾ ਹੈਗਾ ਮੇਰੇ ਪਿਓ, ਮੇਰੀ ਗੱਲ ਤੇ ਸੁਣ ਲੈ।
ਦੋਨੋਂ ਜਣੇ ਖੱਪ ਜਾਣੇ ਹੋ।
ਗੱਲ ਕਿਉਂ ਨਹੀਂ ਸੁਣਦਾ?
ਕੱਢੋਗੇ ਆਪਣਾ।
ਉੱਥੇ ਵੀ ਲੜਨ ਲੱਗ ਪੈਣਾ, ਇੱਥੇ ਵੀ ਲੜਨ ਲੱਗ ਪੈਣਾ, ਪਹਿਲੇ ਗੱਲ ਤੇ ਪੂਰੀ ਸੁਣ ਲੈ। ਮੈਂ ਤੈਨੂੰ ਦੱਸਦੀ ਮੰਮੀ, ਉਹਨੂੰ ਨਾ ਅਮਰੀਕਾ ਤੋਂ ਨਾ ਉਹ ਕੁੜੀ ਨੂੰ ਰਿਸ਼ਤਾ ਆ ਗਿਆ ਤੇ ਉਹਨੇ ਦੇਤਾ ਮੁੰਡੇ ਨੂੰ ਧੋਖਾ। ਤੇ ਹੁਣ ਉਹ ਥੋੜਾ ਹੋਰ ਤਰ੍ਹਾਂ ਦਾ ਹੋਇਆ। ਆਂਟੀ ਵਿਚਾਰੇ ਘਰ 'ਚ ਬੜੇ ਦੁਖੀ ਆ, ਪਰ ਤੁਹਾਨੂੰ ਉਹਨਾਂ ਨੇ ਸ਼ੋਅ ਨਹੀਂ ਹੋਣ ਦਿੱਤਾ ਵੀ ਦੁਖੀ ਆ। ਆਂਟੀ ਨੇ ਮੈਨੂੰ ਸਾਰੀ ਗੱਲ ਦੱਸੀ ਆ। ਮੰਮੀ, ਨਾਲੇ ਨਾ ਉਹ ਮੇਰੇ ਕਮਰੇ 'ਚ ਆਣ ਕੇ ਰੈਸਟ ਕਰਨ ਲੱਗ ਪੈਂਦਾ ਵਾ। ਮੈਂ ਤਾਂ ਕਰਕੇ ਆਂਟੀ ਨੂੰ ਕਿਹਾ, ਮੈਂ ਕਿਹਾ ਇਹਨੂੰ ਕੱਢੋ।
ਕਿਹੜੀ ਗੱਲੋਂ?
ਮੈਂ ਆਹੀ ਚੀਜ਼ਾਂ ਤੋਂ ਸਮਝਾਉਣਾ ਸੀ ਤੁਹਾਨੂੰ।
ਨਹੀਂ, ਤੇਰੇ ਕਮਰੇ 'ਚ ਕਿਉਂ ਰੈਸਟ ਕਰਦਾ ਉਹ?
ਮੰਮੀ, ਤਾਂ ਕਰਦਾ ਵਾ ਵੀ ਤੁਹਾਨੂੰ ਪਤਾ ਅਗਲੇ ਦਾ ਘਰ ਆ ਤੇ ਤਾਂ ਕਰਕੇ ਉਹ।
ਤੇ ਫਿਰ ਅਗਲੇ ਦਾ ਘਰ ਤੇ ਉਹਨਾਂ ਨੇ ਕਿਰਾਏ ਤੇ ਕਿਉਂ ਦਿੱਤਾ ਕਮਰਾ?
ਜਦੋਂ ਅਗਲਿਆਂ ਨੇ ਕਮਰਾ ਕਿਰਾਏ ਤੇ ਦੇ ਦਿੱਤਾ ਨਾ, ਤਾਂ ਅਗਲੇ ਦਾ ਕੋਈ ਮਤਲਬ ਨਹੀਂ ਬਣਦਾ ਕਿ ਤੁਹਾਡੇ ਕਮਰੇ 'ਚ ਆਵੇ।
ਸਹੀ ਹੈ।
ਆਂਟੀ ਨੇ ਉਹਨੂੰ ਸਮਝਾਤਾ ਵਾ ਹੁਣ। ਮੈਂ ਇੱਕ ਦੋ ਵਾਰੀ ਉਹਨੇ ਇਦਾਂ ਕੀਤਾ ਸੀ, ਮੈਂ ਆਂਟੀ ਜੀ ਨੂੰ ਕਹਿਤਾ ਵਾ, ਹੁਣ ਆਂਟੀ ਉਹਨੂੰ ਆਪੇ ਕਹਿ ਦਿੰਦੀ ਆ ਕਿ ਚੱਲ ਨਿਕਲ ਬਾਹਰ ਤੇ ਇੱਧਰ ਪੈ ਜਾ ਆਣ ਕੇ।
ਮੰਮੀ ਵੇਖੋ, ਮੈਂ ਜੇ ਆਂਟੀ ਨਾਲ ਗੱਲ ਕਰੂੰਗਾ ਨਾ, ਸਹੀ ਨਹੀਂ ਲੱਗਣਾ। ਤੁਸੀਂ ਆਂਟੀ ਨੂੰ ਸਾਫ਼-ਸਾਫ਼ ਕਹਿ ਦਿਓ।
ਮੈਂ ਗੱਲ ਕਰ ਲੈਣੀ।
ਇਹ ਜ਼ਰੂਰੀ ਥੋੜੀ ਆ ਕਿ ਇੱਥੇ ਹੀ ਘਰ ਮਿਲਣਾ ਕਿਰਾਏ ਤੇ?
ਨਹੀਂ ਸ਼ੰਮੀ।
ਹੋਰ ਕਿਤੇ ਬਥੇਰੇ ਘਰ ਹੈਗੇ, ਉੱਥੇ।
ਉਹਦਾ ਕੀ ਮਤਲਬ ਤੇਰੇ ਕਮਰੇ 'ਚ ਵੜ ਜੇ? ਨਾਲ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੇਰਾ ਕੋਈ ਮਤਲਬ ਨਹੀਂ ਬਣਦਾ ਉਹਨਾਂ ਦੇ ਮੁੰਡੇ ਨੂੰ ਫਾਲਤੂ ਬੁਲਾਉਣ ਦਾ। ਨਾ ਅਸੀਂ ਕਿਉਂ ਬੁਲਾਈਏ ਉਹਨੂੰ?
ਮੰਮੀ, ਮੈਂ ਨਹੀਂ ਉਹਨੂੰ ਬੁਲਾਉਂਦੀ, ਮੈਂ ਉਹਨੂੰ ਇੱਕ ਵਾਰੀ ਨਹੀਂ ਬੁਲਾਇਆ। ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਤੁਸੀਂ ਆਂਟੀ ਨੂੰ ਪੁੱਛ ਲਓ ਭਾਵੇਂ। ਮੈਂ ਕੀ ਕਰਨ ਨੂੰ ਬੁਲਾਉਣਾ ਉਹਨੂੰ?
ਮੈਂ ਫਾਲਤੂ ਗੱਲਾਂ ਨਹੀਂ ਉਹ ਕਰਨੀਆਂ, ਸਿਰਫ ਮੇਰੀ ਗੱਲ ਸੁਣ ਲੈ ਕੰਮ ਦੀ। ਤੂੰ ਜਿੱਥੇ ਤੂੰ ਕੰਮ ਕਰਦੀ ਪਈ ਨਾ ਜੋਬ, ਆਪਣੇ ਆਫਿਸ ਦੇ ਲਾਗੇ ਛਾਗੇ ਕੋਈ ਕਮਰਾ ਵੇਖ ਬਸ। ਸਾਹਿਲ, ਜਿੱਥੇ ਰਿਸਕ ਹੋਵੇ ਨਾ, ਉੱਥੇ ਨਹੀਂ ਰਹਿਣਾ ਚਾਹੀਦਾ।
ਸਹੀ ਗੱਲ ਹੈ ਮੰਮੀ।
ਤੂੰ ਆਪਣਾ ਕੋਈ ਕਮਰਾ ਹੋਰ ਵੇਖ ਤੇ ਉੱਥੇ ਅਸੀਂ ਰਹਿਣਾ।
ਮੰਮੀ ਜੀ, ਆਪੇ ਤਾਂ ਤੁਸੀਂ ਕਹਿੰਦੇ ਸੀ ਕਿ ਫੈਮਿਲੀ ਵਾਲਾ ਘਰ ਲੱਭ, ਤੇ ਹੁਣ ਚਲੋ ਪਰਿਵਾਰ ਆ ਸਾਰਾ।
ਮੰਮੀ ਨੇ ਫੈਮਿਲੀ ਵਾਲਾ ਘਰ ਲੱਭਣ ਨੂੰ ਕਿਹਾ ਸੀ, ਇਹ ਨਹੀਂ ਕਿਹਾ ਸੀ ਜਿਨ੍ਹਾਂ ਦਾ ਮੁੰਡਾ ਕੁਆਰਾ ਹੋਵੇ ਤੇ ਜਦੋਂ ਮਰਜ਼ੀ ਤੁਹਾਡੇ ਕਮਰੇ 'ਚ ਆ ਕੇ ਲੰਮੇ ਪੈ ਜੇ।
ਸਾਹਿਲ, ਉਹ ਇੱਕ ਦੋ ਵਾਰੀ ਆਇਆ, ਹੁਣ ਆਂਟੀ ਨੇ ਸਮਝਾਤਾ ਵਾ।
ਸ਼ੰਮੀ, ਸਹੀ ਕਹਿੰਦਾ ਪਿਆ।
ਉਹਨੇ ਬਾਹਰ ਦੁਨੀਆ ਵੇਖਦਾ ਪਿਆ ਉਹ। ਉਹਨੂੰ ਪਤਾ ਹੈ ਕੋਈ ਕਿਵੇਂ ਦਾ, ਕੋਈ ਕਿਵੇਂ ਦਾ। ਲੇਕਿਨ ਅਸੀਂ ਉੱਥੇ ਨਾਲ ਸਾਨੂੰ ਕੀ ਲੈਣਾ ਦੇਣਾ? ਉਹਨਾਂ ਦੇ ਮੁੰਡੇ ਨੂੰ ਸੱਟ ਲੱਗੀ ਹੋਵੇ ਕਿਥੋਂ, ਕੀ ਕਹਿੰਦੇ ਵੇ ਉਹਨੂੰ, ਜੋ ਵੀ ਪੇਅਰ ਵਿੱਚ, ਸਾਨੂੰ ਕੀ ਲੈਣਾ ਦੇਣਾ?
ਚਲੋ ਕੋਈ ਨਹੀਂ ਮੰਮੀ।
ਸਾਡੀ ਕਿਹੜਾ ਰਿਸ਼ਤੇਦਾਰੀ ਏ?
ਮੈਂ ਫਿਰ ਆਂਟੀ ਨਾਲ ਗੱਲ ਕਰ ਲੈਣੀ ਆ।
ਤੂੰ ਗੱਲ ਨਹੀਂ ਕਰਨੀ।
ਲੋੜ, ਮੰਮੀ ਆਪੇ ਕਰ ਲੈਣਗੇ ਗੱਲ।
ਤੇ ਤੂੰ ਕਮਰਾ ਲੱਭ, ਚਾਰ ਕਦਮ ਦੂਰ ਚਲੇ ਜਾਂਗੇ। ਮੈਂ ਤੈਨੂੰ ਕਿਹਾ ਸੀ ਫੈਮਿਲੀ ਵਿੱਚ ਦੇਖ, ਮੈਂ ਇਹ ਨਹੀਂ ਸੀ ਕਿਹਾ ਕਿ ਉਹਨਾਂ ਦੇ ਘਰ ਦੇ ਭਾਂਡੇ ਵੀ ਧੋਣ ਲੱਗ ਪਿਆ ਤੂੰ। ਮੈਂ ਕਦੀ ਬਰਦਾਸ਼ਤ ਨਹੀਂ ਕਰਾਂਗੀ। ਮੈਂ ਗਰੀਬੀ 'ਚ ਜ਼ਰੂਰ ਰਹਿੰਦੀ ਪਈ ਹਾਂ, ਲੇਕਿਨ ਮੈਂ ਇਹ ਨਹੀਂ ਕਦੀ ਬਰਦਾਸ਼ਤ ਕਰਾਂਗੀ ਕਿ ਮੇਰੇ ਬੱਚੇ ਕਿਸ ਦੀ ਗੁਲਾਮੀ ਕਰਨ। ਮੈਂ ਮਰਦੀ ਮਰ ਜੂੰ, ਮੈਂ ਆਪਣੇ ਬੱਚਿਆਂ ਨੂੰ ਕਿਸੇ ਦੀ ਗੁਲਾਮੀ ਨਹੀਂ ਭੋਗਣ ਦੇਣੀ।
ਸਹੀ ਕਹਿੰਦੇ ਆ ਮੰਮੀ, ਪੈਸੇ ਦੇ ਕੇ ਰਹਿੰਦੇ ਆ, ਫ੍ਰੀ ਨਹੀਂ ਰਹਿੰਦੇ।
ਨੂੰਹ ਉਹਨਾਂ ਦੀ ਸੁੱਤੀ ਪਈ ਏ, ਆਰਾਮ ਕਰਦੀ ਏ ਦੁਪਹਿਰੀ, ਤੇ ਤੂੰ ਕਹਿੰਦੀ ਵੀ ਮੈਂ ਸ਼ਰਬਤ ਬਣਾ ਕੇ ਲਿਆ, ਤੇ ਤੂੰ ਭਾਂਡੇ ਧੋਂਦੀ ਪਈ ਏ। ਸਾਹਿਲ ਤੈਨੂੰ ਚੁੱਪ ਕਰਕੇ ਜਾ ਕੇ ਵੇਖ ਆਇਆ ਸੀਗਾ। ਸਾਹਿਲ, ਫੋਨ ਕੱਟ ਕਿਹਦਾ?
ਆ ਗਏ ਆਂਟੀ, ਮੰਮੀ, ਦੇਖ ਲਓ, ਕਰ ਲਓ ਗੱਲ ਜਿਹੜੀ ਕਰਨੀ।
ਦੱਸੋ ਭੈਣ ਜੀ।
ਹਾਂ ਭੈਣ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣੀ ਸੀ ਕਿ ਸ਼ੰਮੀ ਹੁਣ ਇਹੀ ਮਹੀਨਾ ਇੱਥੇ ਪੂਰਾ ਕਰੇਗੀ ਜੇ, ਤੇ ਇਹਨੂੰ ਦਰਅਸਲ ਅਸੀਂ ਨਾ ਕਮਰਾ ਕੋਈ ਹੋਰ ਵੇਖ ਦਿੱਤਾ ਜੀ।
ਕਮਰਾ ਵੇਖਤਾ ਜੇ?
ਹਾਂਜੀ।
ਭੈਣ ਜੀ, ਸਾਡੇ ਕੋਲ ਕੋਈ ਗਲਤੀ ਹੋ ਗਈ ਆ?
ਨਹੀਂ ਭੈਣ ਜੀ, ਗਲਤੀ ਤੁਹਾਡੇ ਕੋਲ ਕਿਉਂ ਹੋਣੀ? ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪਤਾ ਕੀ ਗੱਲ ਜੇ, ਇੱਕ ਥੋੜਾ ਨਾ ਲਾਗੇ ਇਹਨੂੰ ਹੋਰ ਵੇਖ ਦਿੱਤਾ ਹੈ। ਨਾਲ ਨਾ ਹੁਣ ਸਾਹਿਲ ਦਾ ਨਾ ਮਤਲਬ ਕਿ ਇਹਨੇ ਵੀ ਜੌਬ ਕਰ ਲੈਣੀ ਹੈ ਤੇ ਇਹਦਾ ਵੀ ਆਣਾ ਜਾਣਾ ਲੱਗਿਆ ਰਹਿਣਾ, ਤੇ ਫਿਰ ਦੋਨੋਂ ਭਰਾ ਭੈਣ ਭਰਾ ਰਹਿ ਲੈਣਗੇ ਫਿਰ।
ਇਹ ਤੇ ਮੇਰੀ ਧੀਆਂ ਵਰਗੀ ਆ।
ਨਹੀਂ, ਕੋਈ ਸਾਰੇ ਬੱਚੇ
ਅਸੀਂ ਤੇ ਕਦੀ ਕੀਤਾ ਨਹੀਂ ਵੀ ਮੇਰੀ ਧੀ ਆ ਜਾਂ ਕੋਈ ਕਿਰਾਏਦਾਰਨੀ ਆ।
ਨਹੀਂ।
ਇਸ ਤਰ੍ਹਾਂ ਨਾ ਤੁਸੀਂ, ਜੇ ਕੋਈ ਗਲਤੀ ਹੋ ਗਈ ਸਾਨੂੰ ਦੱਸੋ, ਸਾਨੂੰ ਮਾਫ ਕਰ ਦਿਓ, ਕੋਈ ਨਹੀਂ, ਮੇਰੀ ਧੀ ਆ।
ਤੁਹਾਡੇ ਵੱਲੋਂ ਕੋਈ ਗੱਲ ਨਹੀਂ ਆ। ਉਹ ਨਾ ਨਾਲੇ ਮੇਰੇ ਦੋਸਤ ਦਾ ਹੀ ਘਰ ਆ, ਨਾਲੇ ਦੀਦੀ ਨੂੰ ਉੱਥੋਂ ਆਫਿਸ ਵੀ ਦੂਰ ਪੈਂਦਾ ਵਾ, ਉੱਥੇ ਨਾਲੇ ਆਫਿਸ ਵੀ ਲਾਗੇ ਪਿਆ ਕਰੂਗਾ, ਨਾਲੇ ਮੇਰੀ ਵੀ ਨਾ ਜੋਬ ਉੱਥੇ ਲਾਗੇ ਲੱਗ ਜਾਣੀ ਆ। ਤੇ ਫੇਰ ਸਗੋਂ ਆਪਾਂ ਦੋਵਾਂ ਨੇ ਜੇ ਰਹਿਣਾ ਹੋਊਗਾ ਤੇ ਦੋਵੇਂ ਇਕੱਠੇ ਰਹਿ ਲਾਂਗੇ ਭੈਣ ਭਰਾ।
ਫਿਰ ਮੈਂ ਵੀ ਉੱਥੇ ਇਕੱਲੀ ਨੇ ਕੀ ਕਰਨਾ?
ਹੋਰ ਕੀ।
ਤੇ ਫਿਰ ਇਹਦੇ ਦੋਸਤ ਦਾ ਘਰ ਹੈ ਨਾ ਉੱਪਰ, ਪੂਰਾ ਪੋਰਸ਼ਨ ਹੈ।
ਇਹ ਤੇ ਖੁਸ਼ ਹੀ ਬੜੀ ਸੀ।
ਨਹੀਂ, ਆਹੋ, ਹੁਣ ਵੀ ਖੁਸ਼ ਹੈ, ਪਰ ਅਸੀਂ ਕਹਿ ਰਹੇ ਹਾਂ ਨਾ ਵੀ ਨਹੀਂ, ਫਿਰ ਪਤਾ ਕੀ ਗੱਲ ਜੇ, ਮੁੰਡਾ ਉੱਥੇ ਕਿਰਾਇਆ ਭਰੇ, ਕੁੜੀ ਉੱਥੇ ਕਿਰਾਇਆ ਭਰੇ, ਮੈਂ ਉੱਥੇ ਰਵਾਂ, ਸਾਰੇ ਫਿਰ ਇੱਕ ਥਾਂ ਤੇ ਰਵਾਂਗੇ।
ਪਰ ਸਾਡਾ ਤੇ ਭੈਣ ਜੀ ਬੜਾ ਜੀ ਲੱਗਾ ਸੀ।
ਕੋਈ ਗੱਲ
ਅਸੀਂ ਤੇ ਰਲ ਮਿਲ ਕੇ ਰਹਿੰਦੇ ਆ, ਇਹੋ ਜਿਹੀ ਤੇ ਕੋਈ ਗੱਲ ਹੀ ਨਹੀਂ।
ਕੋਈ ਗੱਲ, ਤੁਹਾਡੀ ਬੜਾ ਮਿਹਰਬਾਨੀ ਜੀ।
ਸਾਡੇ ਕੋਲ ਕੋਈ ਗਲਤ ਕੰਮ ਹੋਇਆ ਹੋਵੇ।
ਨਹੀਂ ਜੀ ਨਹੀਂ, ਤੁਸੀਂ ਸ਼ਰਮਿੰਦਾ ਨਾ ਕਰੋ ਸਾਨੂੰ ਇਹ ਗੱਲ ਕਹਿ ਕੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਜੇ ਅਗਰ ਪਹਿਲੇ ਸਾਹਿਲ, ਜੇ ਅਗਰ ਪਹਿਲੇ ਉਹ ਉਹਨਾਂ ਦਾ
ਪਹਿਲਾਂ ਪਤਾ ਲੱਗ ਜਾਂਦਾ ਤੇ ਫੇਰ ਤੇ ਉੱਥੇ ਹੀ ਸਗੋਂ ਦੀਦੀ ਨੂੰ ਕਹਿਣਾ ਸੀ ਕਿ ਉੱਥੇ ਰਹੋ ਸਗੋਂ ਤੁਸੀਂ।
ਤੇ ਪਹਿਲੇ ਚਲੀ ਜਾਏਗੀ ਜੇ ਇਹ, ਬਾਕੀ ਕੋਈ ਗੱਲ ਨਹੀਂ। ਤੇ ਜੇ ਕੋਈ ਕਿਰਾਇਆ ਭਾੜਾ ਹੋਰ ਰਹਿੰਦਾ ਦੇਣ ਵਾਲਾ, ਜਿਹੜਾ ਹਿਸਾਬ ਕਿਤਾਬ ਹੋਏਗਾ, ਤੁਸੀਂ ਦੱਸਿਆ ਜੇ, ਸਾਹਿਲ ਤੁਹਾਡਾ ਆ ਕੇ ਕਲੀਅਰ ਕਰ ਜੇ।
ਭੈਣ ਜੀ, ਕਿਰਾਏ ਭਾੜੇ ਦੀ ਤੇ ਕੋਈ ਗੱਲ ਹੀ ਨਹੀਂ, ਅਸੀਂ ਤੇ ਇਹੋ ਜਿਹੀ ਕਦੀ ਉਹਦੇ ਨਾਲ ਗੱਲ ਹੀ ਨਹੀਂ ਕੀਤੀ।
ਨਹੀਂ, ਦੇਖੋ, ਜਿਹੜਾ ਦੇਣਾ ਹੈ, ਦੇਣਾ ਹੈ। ਦੇਖੋ ਜੀ, ਤੁਸੀਂ ਮਕਾਨ ਕਿਰਾਏ ਤੇ ਦਿੱਤਾ ਤੇ ਅਸੀਂ ਲਿੱਤਾ, ਤੇ ਜੋ ਵੀ ਹਿਸਾਬ ਕਿਤਾਬ ਹੋਏਗਾ, ਕੋਈ ਗੱਲ ਨਹੀਂ, ਅਸੀਂ ਕਰ ਦਿਆਂਗੇ ਤੁਹਾਡਾ। ਤੇ ਸ਼ਮੀ ਪੁੱਤਰ, ਤੇ ਤੂੰ ਹੁਣ 2-4 ਦਿਨਾਂ ਦੇ ਵਿੱਚ ਵਿੱਚ ਉਧਰ ਸ਼ਿਫਟ ਹੋ ਜੀ, ਠੀਕ ਹੈ?
ਠੀਕ ਹੈ ਮੰਮੀ ਜੀ, ਕੋਈ ਗੱਲ ਨਹੀਂ।
ਹਾਂ।
ਕਿਉਂ ਸ਼ੰਮੀ?
ਆਪਣਾ ਸਮਾਨ ਪੈਕ ਕਰ ਲਿਓ ਤੇ ਜੇ ਕੋਈ ਹੋਊਗਾ ਮੈਨੂੰ ਦੱਸ ਦਿਓ, ਮੈਂ ਵੀ ਨਾਲ ਆ ਕੇ ਹੈਲਪ ਕਰਾ ਦਾਂਗਾ।
ਠੀਕ ਹੈ।
ਤੇਰਾ ਜੀ ਕਰਦਾ ਜਾਣ ਨੂੰ ਕਿ ਤੇਰੇ ਤੇ ਦਬਾਅ ਪਾਉਂਦੇ? ਦੱਸ ਤੂੰ ਮੈਨੂੰ, ਮੈਂ ਇਹਨਾਂ ਨੂੰ ਆਪੇ ਦੱਸ ਦੂੰਗੀ।
ਨਹੀਂ ਨਹੀਂ ਆਂਟੀ ਜੀ, ਉਹ ਕਹਿੰਦੇ ਆ ਵੀ ਉੱਥੇ ਲਾਗੇ ਕਮਰਾ ਵੇਖਣਾ ਵਾ, ਤਾਂ ਕਰਕੇ ਕਹਿਣ ਡੇ ਆ।
ਵੀ ਇੱਥੇ ਤੇ ਪਰ ਤੂੰ ਤਾਂ ਸਾਡੇ ਨਾਲ ਘੁਲ ਮਿਲ ਗਈ ਤੇ ਹੁਣ ਸਾਡਾ ਜੀ ਕਿਸ ਤਰ੍ਹਾਂ ਲੱਗੂ? ਇਹ ਤਾਂ ਗੱਲ ਨਹੀਂ ਨਾ ਚੰਗੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਉਹ ਤੁਸੀਂ ਉੱਥੇ ਆ ਜਾਇਆ ਕਰੇ ਜੇ ਮਿਲਣ ਵਾਸਤੇ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਤੁਸੀਂ ਉੱਥੇ ਆ ਜਾਇਆ ਕਰੋ ਦੀਦੀ ਨੂੰ ਮਿਲਣ।
ਪਰ ਇਹ ਜਿਹੜਾ ਮੈਂ ਫਿਰ ਦੋਨੋਂ ਬੱਚੇ ਇਕੱਠੇ ਹੀ ਰਹਿਣ, ਮੈਂ ਉੱਥੇ ਕੀ ਕਰਨਾ ਇਕੱਲੀ ਨੇ?
ਇਹ ਤੇ ਗੱਲ ਭੈਣ ਜੀ ਤੁਹਾਡੀ, ਇਹ ਤਾਂ ਗੱਲ ਠੀਕ ਹੈ ਭੈਣ ਜੀ ਤੁਹਾਡੀ, ਇਹ ਤੁਹਾਡੀ ਮੈਂ ਗੱਲ ਮੰਨਦੀ ਹਾਂ, ਪਰ ਸਾਡਾ ਵੀ ਬੜਾ ਜੀ ਲੱਗਾ ਸੀ ਨਾ।
ਇਹਨਾਂ ਤੋਂ ਬਿਨਾਂ ਮੇਰਾ ਹੋਰ ਕੀ ਜੇ। ਚਲੋ ਕੋਈ ਗੱਲ ਨੀ, ਤੁਹਾਨੂੰ ਮਿਲ ਜੇ ਕਰੇਗੀ ਆ ਕੇ, ਕੋਈ ਗੱਲ ਨਹੀਂ।
ਹਾਂ, ਚਲੋ ਮੰਮੀ, ਫਿਰ ਆਪਾਂ ਚੱਲੀਏ।
ਤੇ ਚਲਿਏ।
ਦੀਦੀ ਨੂੰ ਫਿਰ ਜੋ ਵੀ ਹਿਸਾਬ ਹੋਊਗਾ ਤੁਸੀਂ ਪੁੱਛ ਲਿਓ ਦੀਦੀ, ਤੇ ਆਪਾਂ ਕਰ ਦਾਂਗੇ
ਹਾਂ, ਨਾਲ ਸ਼ੰਮੀ ਮੇਰੀ ਗੱਲ ਸੁਣ, ਉਹ ਤੇਰੀ ਫਰੈਂਡ ਮੈਨੂੰ ਮਿਲੀ ਸੀ ਤੇ ਉਹ ਕਹਿੰਦੀ ਵੀ ਸੀ ਸ਼ੰਮੀ ਹੁਣ ਡਿਊਟੀ ਟਾਈਮ ਤੇ ਨਹੀਂ ਆਉਂਦੀ, ਕੀ ਗੱਲ?
ਕੋਈ ਗੱਲ ਨਹੀਂ ਸਾਹਿਲ। ਨਹੀਂ ਨਹੀਂ ਮੰਮੀ ਜੀ, ਮੈਂ ਤਾਂ ਟਾਈਮ ਨਾਲ ਹੀ ਜਾਂਦੀ ਆ।
ਕੀ ਕਹਿੰਦੀ ਵੀ ਸੀ ਸਾਹਿਲ?
ਆਹੋ, ਕਹਿਣ ਤੇ ਇਹ ਦੇ ਹੋ ਸਕਦਾ ਕਿਤੇ ਰਸਤੇ ਜਾਂਦੇ ਜਾਂਦੇ ਲੇਟ ਹੋ ਗਿਆ ਹੁਣ।
ਉਹ ਕਹਿੰਦੀ ਰੋਜ਼ ਸ਼ੰਮੀ ਨੂੰ ਰੋਜ਼ ਡਾਂਟ ਪੈਂਦੀ ਹੈ।
ਮੰਮੀ, ਇੱਕ ਤਾਂ ਟ੍ਰੈਫਿਕ ਬੜੀ ਹੁੰਦੀ ਹੈ ਨਾ ਰਾਹ 'ਚ,
ਤੇ ਟ੍ਰੈਫਿਕ ਹੁੰਦੀ ਤੇ ਤੂੰ ਅੱਧਾ ਘੰਟਾ ਪਹਿਲੇ ਨਿਕਲਿਆ ਕਰ।
ਤੇ ਕਿਸੇ ਵੇਲੇ ਤੁਹਾਨੂੰ ਪਤਾ ਆਟੋਆਂ ਦੀ ਲਾਈਨ ਲੱਗੀ ਹੁੰਦੀ ਆ, ਮਸਾਂ ਆਟੋ ਵਾਲਾ ਆਟੋ ਕੱਢਦਾ ਵਿੱਚੋਂ।
ਤੇ ਮੈਂ ਤੂੰ ਘੰਟਾ ਪਹਿਲੇ ਨਿਕਲ ਜਾ,
ਆਹੋ, ਥੋੜਾ ਜਲਦੀ ਨਿਕਲ ਜਾ ਕਰੋ।
ਇੱਕ ਘੰਟਾ ਪਹਿਲੇ। ਤੂੰ ਇੱਥੇ ਕੀ ਕਰਨਾ? ਸਵੇਰੇ ਉੱਠ ਕੇ ਦੋ ਫੁਲਕੇ ਖਾਣੇ ਤੇ ਤੁਰ ਪੈਣਾ। ਤੇਰਾ ਕਿਹੜਾ ਇੱਥੇ ਕੰਮ ਹੈ ਬੜਾ ਕਰਨ ਵਾਲਾ ਕਿ ਤੂੰ ਭਾਂਡੇ ਮਾਂਜ ਕੇ ਜਾਣੇ?
ਭੈਣ ਜੀ ਨਿਕਲਦੀ ਤੇ ਟਾਈਮ ਨਾਲ ਹੀ ਆ, ਤੁਸੀਂ ਊਂ ਹੀ ਗਰਮ ਹੋਣ ਡਏ ਜੀ।
ਨਹੀਂ ਭੈਣ ਜੀ, ਗੱਲ ਪਤਾ ਗੱਲ ਜੇ ਇਹ ਨਾ ਚੰਗੀਆਂ ਨੌਕਰੀਆਂ ਰੋਜ਼ ਰੋਜ਼ ਨਹੀਂ ਜੇ ਲੱਭਦੀਆਂ ਹੈਗੀਆਂ।
ਨਿਕਲਦੀ ਟਾਈਮ ਨਾਲ ਵਾ। ਮੇਰੀ ਤੇ ਨੂੰਹ ਵਾਧੂ ਕੰਮ ਕਰ ਲੈਂਦੀ, ਸਵੇਰੇ ਸਗੋਂ ਇਹਨੂੰ ਚਾਹ ਬਣਾ ਕੇ ਦਿੰਦੀ, ਰੋਟੀ ਪਕਾ ਕੇ ਦਿੰਦੀ।
ਨਹੀਂ ਨਹੀਂ, ਮੈਂ ਤੁਹਾਨੂੰ ਨਹੀਂ ਕੁਛ ਕਹਿੰਦੀ ਪਈ, ਮੈਂ ਉਹਨੂੰ ਹੀ ਕਹਿੰਦੀ ਪਈ ਆ ਵੀ ਤੂੰ ਬੇਟੇ ਟਾਈਮ ਨਾਲ ਨਿਕਲਿਆ ਕਰ ਬੱਚੇ।
ਹਾਂਜੀ ਮੰਮੀ, ਠੀਕ ਹੈ।
ਹਾਂ, ਮੈਂ ਉਹਦਾ ਨੰਬਰ ਲੈ ਲਿਆ ਤੇ ਮੈਂ ਉਹਨੂੰ ਕਿਹਾ ਸੀ ਹੁਣ ਜਿਸ ਦਿਨ ਲੇਟ ਆਵੇ ਨਾ, ਬਸ ਤੂੰ ਸਿੱਧੀ ਮੈਨੂੰ ਫੋਨ ਕਰਦੀ ਵੀ ਸ਼ੰਮੀ ਆਈ ਕਿ ਨਹੀਂ ਆਈ। ਸਾਹਿਲ, ਫਿਰ ਤੂੰ ਆਪੇ ਆ ਕੇ ਵੇਖ ਲਈ, ਠੀਕ ਆ?
ਹਾਂ, ਮੈਂ ਵੇਖ ਲਾਂਗਾ।
ਚਲੋ ਮਰਜ਼ੀ ਤੁਹਾਡੀ ਭੈਣ ਜੀ, ਅਸੀਂ ਤੇ ਨਹੀਂ ਆਂਦੇ ਵੀ ਸਾਡੀ ਜਾਵੇ ਭੈਣ ਨਿਆਣੀ ਕੋ।
ਚਲੋ ਭੈਣ ਜੀ, ਚੰਗਾ, ਹੁਣ ਅਸੀਂ ਚੱਲੀਏ। ਕੋਈ ਨਹੀਂ ਜੀ, ਕੋਈ ਗੱਲ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਤੇ ਚੰਗਾ ਹੈ, ਚੰਗਾ ਪੁੱਤ।
ਠੀਕ ਹੈ ਮੰਮੀ।
ਚਲ, ਤੇ ਸਵੇਰੇ ਟਾਈਮ ਨਾਲ ਚਲੀ ਜਾਇਆ ਕਰ, ਠੀਕ ਹੈ?
ਠੀਕ ਹੈ।
ਓਕੇ।
ਚੰਗਾ ਦੀਦੀ।
Okay bye. ਤੁਹਾਨੂੰ ਕੀ ਦੱਸਾਂ ਮੰਮੀ, ਲੇਟ ਤੇ ਮੈਂ ਹੋਣਾ ਹੀ ਆ। ਮੈਂ ਪੈਦਲ ਚੱਲ ਕੇ ਜਾਂਦੀ ਹਾਂ ਆਫਿਸ ਤੱਕ ਤੇ ਘਰ ਦਾ ਸਾਰਾ ਕੰਮ ਕਰਕੇ ਤੁਰਦੀ ਹਾਂ, ਪੋਚੇ ਤੱਕ ਲਾ ਕੇ ਜਾਂਦੀ ਹਾਂ। ਜਾਂਦੇ ਜਾਂਦੇ ਲੇਟ ਤੇ ਹੋ ਹੀ ਜਾਂਦੀ ਹਾਂ ਫਿਰ। ਕੀ ਦੱਸਾਂ ਤੁਹਾਨੂੰ।
ਪੁੱਤ ਕੀ ਸੋਚਣ ਡਈ ਆ? ਕੀ ਹੋਇਆ ਤੈਨੂੰ?
ਨਹੀਂ ਨਹੀਂ ਆਂਟੀ ਜੀ, ਕੁਛ ਵੀ ਨਹੀਂ ਸੋਚਣ ਡਈ ਮੈਂ ਤੇ।
ਨਹੀਂ ਸੋਚਣ ਤੇ ਪੁੱਤ ਡਈ ਕੁਛ ਤੂੰ, ਮੈਂ ਤੈਨੂੰ ਵੇਖਣ ਡਈ ਜਦੋਂ ਤੇਰੀ ਮੰਮੀ ਚਲੀ ਗਈ ਆ, ਵੀਰ ਚਲ ਗਿਆ, ਤੂੰ ਕੁਛ ਸੋਚਾਂ 'ਚ ਪੈ ਗਈ ਆ।
ਨਹੀਂ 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 ਆਂਟੀ, ਕੁਝ ਵੀ ਨਹੀਂ ਸੋਚਣ ਡਈ ਮੈਂ ਤੇ। ਬਸ ਇਹੋ ਸੋਚਣ ਡਈ ਆ ਕਿ ਫੇਰ ਸਮਾਨ ਲੈ ਕੇ ਉੱਧਰ ਨੂੰ ਜਾਣਾ ਪਊਗਾ।
ਤੇ ਪੁੱਤ, ਤੂੰ ਉਹਨਾਂ ਨੂੰ ਕਹਿਣਾ ਸੀ ਵੀ ਮੈਨੂੰ ਇੱਥੇ ਕੋਈ ਤੰਗੀ ਨਹੀਂ, ਸਮਾਨ ਕਿਉਂ ਚੁੱਕਣਾ ਸੀ? ਮਸਾਂ ਤੂੰ ਆਈ ਆ, ਹੁਣ ਤੂੰ ਆਉਣ ਨੂੰ ਜਾਏਂਗੀ?
ਆਂਟੀ, ਤੁਹਾਡੇ ਕੀ ਦਿਲ 'ਚ ਆ ਕਿ ਮੈਂ ਤਾਂ ਇੱਥੋਂ ਚੱਲੀ ਆ ਕਿ ਮੈਨੂੰ ਇੱਥੇ ਤੰਗੀ ਆ? ਮੈਨੂੰ ਇੱਥੋਂ ਕੋਈ ਤੰਗੀ ਨਹੀਂ ਹੈਗੀ। ਉਹ ਤੇ ਵੈਸੇ ਕਹਿਣ ਡੇ ਆ ਵੀ ਉੱਥੇ ਉਹਦੇ ਲਾਗੇ ਕਮਰਾ ਲੱਭ ਗਿਆ ਵਾ ਕੋਈ ਇਹਨਾਂ ਨੂੰ। ਸਾਹਿਲ ਦਾ ਕੋਈ ਦੋਸਤ ਆ ਤੇ ਉਹਦਾ ਘਰ ਆ, ਤਾਂ ਕਰਕੇ ਕਹਿ ਗਏ ਆ ਵੀ ਉੱਥੇ ਸ਼ਿਫਟ ਹੋ ਜਾ।
ਮੈਨੂੰ ਤਾਂ ਲੱਗਦਾ ਵਾ ਵੀ ਤੂੰ ਉਹਨਾਂ ਦੇ ਕੋਲ ਬੈਠੀ ਤੇ ਗੱਲਾਂ ਦੱਸਣ ਡਈ ਆ ਵੀ ਆਹ ਕੀ ਕਰਦੀ ਮੰਮੀ, ਮੈਂ ਆਹ ਕਰਦੀ ਆ। ਅਗਲਿਆਂ ਨੂੰ ਗੁੱਸਾ ਆ ਗਿਆ। ਇੱਕ ਮੁੰਡੇ ਦੀ ਗੱਲ, ਇੱਕ ਕੰਮ ਦੀ ਗੱਲ, ਅਗਲਿਆਂ ਨੇ ਤੇ ਗੁੱਸਾ ਕਰਨਾ ਸੀ ਵੀ ਸਾਡੀ ਕੁੜੀ ਨਾਲੇ ਕੰਮ ਇੱਥੇ ਕਰਦੀ, ਨਾਲੇ ਇਹਨਾਂ ਘਰ ਕੁਆਰਾ ਮੁੰਡਾ ਵਾ। ਆਈ ਨਾ ਗੱਲ ਸਮਝ? ਜੇ ਕੋਈ ਗੱਲ ਇਹੋ ਜਿਹੀ ਪੁੱਤ ਹੈਗੀ ਤੇ ਮੈਨੂੰ ਦੱਸ, ਮੈਂ ਉਹਨਾਂ ਨੂੰ ਆਪੇ ਸਮਝਾ ਲੂੰਗੀ। ਪਰ ਇੱਥੋਂ ਤੈਨੂੰ ਜਾਣ ਨਹੀਂ ਮੈਂ ਦੇਣਾ।
ਕਿਉਂ ਆਂਟੀ ਜੀ?
ਪੁੱਤ, ਤੇਰੇ ਨਾਲ ਮੇਰਾ ਜੀ ਬੜਾ ਲੱਗਾ। ਉਹ ਮੇਰੀ ਨੂੰਹ ਤੇ ਕਿਸੇ ਵੇਲੇ ਮੇਰੇ ਨਾਲ ਲੜ ਪੈਂਦੀ, ਤੇਰੇ ਨਾਲ 200 ਕਰ ਲੈਨੀ ਮੈਂ। ਆਪਾਂ ਤੇ ਮਾਵਾਂ ਧੀਆਂ ਬਣ ਗਈਆਂ। ਜਿਹੜੀ ਮੈਂ ਚੀਜ਼ ਆਹਨੀ ਤੂੰ ਮੈਨੂੰ ਝੱਟ ਲਿਆ ਦਿੰਨੀ ਆ। ਉਹ ਤੇ ਕਿਤੇ ਸੁਣਦੀ ਨਹੀਂ ਮੇਰੀ। ਤੂੰ ਤੇ ਥੋੜੇ ਥੋੜੇ ਪੈਸਿਆਂ ਦੇ ਵਿੱਚੋਂ ਮੈਨੂੰ ਫਲ ਫਰੂਟ ਲਿਆ ਦਿੰਨੀ ਆ, ਤੇ ਅਗਲਿਆਂ ਕੋਲ ਸਭ ਕੁਛ ਆ, ਮੇਰਾ ਵੀ ਸੰਭਿਆ ਤਾਂ ਵੀ ਨਹੀਂ ਕੁਛ ਲਿਆ ਕੇ ਦਿੰਦੇ, ਤੈਨੂੰ ਪਤਾ ਤੇ ਹੈਗਾ ਹੀ ਆ। ਤੇਰੇ ਕੋਲ ਕੋਈ ਲੁਕਾ ਥੋੜਾ ਮੇਰੇ ਘਰ ਦਾ।
ਪਰ ਆਂਟੀ, ਕੀ ਕਰਾਂ, ਮੇਰੀ ਵੀ ਮਜਬੂਰੀ ਆ, ਜਾਣਾ ਤੇ ਮੈਨੂੰ ਪਊਗਾ ਹੀ ਹੁਣ। ਮੰਮੀ ਹੁਣੀ ਕਹਿ ਕੇ ਗਏ ਆ।
ਤੇ ਪੁੱਤ, ਤੂੰ ਮੰਮੀ ਨੂੰ ਸਮਝਾਉਣੀ ਆ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਮੇਰਾ ਬੜਾ ਵਧੀਆ ਟਾਈਮ ਲੰਘਣ ਡਿਆ। ਘਰ ਦੀਆਂ ਸਾਰੀਆਂ ਗੱਲਾਂ ਦੱਸਣ ਦੀ ਕੀ ਲੋੜ ਈ?
ਨਹੀਂ ਨਹੀਂ ਆਂਟੀ, ਮੈਂ ਤੇ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ, ਇਹੋ ਜਿਹੀ ਕੋਈ ਗੱਲ ਨਹੀਂ ਆ, ਨਾ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਆ।
ਪੁੱਤ, ਮੇਰਾ ਵੱਸ ਚੱਲੇ ਨਾ ਤੇ ਤੈਨੂੰ ਮੈਂ ਆਪਣੇ ਘਰ ਦੀ ਨੂੰਹ ਹੀ ਬਣਾ ਲਾਂ।
ਆਂਟੀ, ਇਹ ਕੀ ਕਹਿਣ ਡੇ ਹੋ ਤੁਸੀਂ?
ਮੈਂ ਕੋਈ ਗਲਤ ਤੇ ਕਿਹਾ ਨਹੀਂ। ਤੇਰੇ ਵਰਗੀ ਸਿਆਣੀ ਕੁੜੀ ਤੇ ਪੁੱਤ ਮੈਨੂੰ ਕੋਈ ਲੱਭਣੀ ਨਹੀਂ। ਮੈਂ ਤੇ ਐਵੇਂ ਘੁੰਮਦੀ ਫਿਰਦੀ ਆ। ਮੇਰੇ ਤੇ ਘਰ 'ਚ ਹੀ ਸਭ ਕੁਛ ਆ। ਮੈਨੂੰ ਤੇ ਦਿਸਿਆ ਹੀ ਹੋਣਾ ਆ ਵੀ ਮੇਰੇ ਘਰ 'ਚ ਐਡੀ ਸਿਆਣੀ ਕੁੜੀ ਤੇ ਮੈਂ ਐਵੇਂ ਵੇਂਹਦੀ ਫਿਰਦੀ, ਮੇਰਾ ਮੁੰਡਾ ਐਵੇਂ ਤੁਰਿਆ ਫਿਰਦਾ। ਆਈ ਨਾ ਗੱਲ ਸਮਝ? ਫਿਰ ਤੇਰੀ ਨਾ ਮਾਂ ਨੂੰ ਨਾ ਤੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੋਣਾ, ਤੂੰ ਵੀ ਇੱਥੇ ਰਵੇਂਗੀ। ਤੂੰ ਵੇਖ, ਮੈਂ ਤੈਨੂੰ ਕਿੰਨਾ ਪੁੱਤ ਪਿਆਰ ਕਰਦੀ ਆ। ਤੈਨੂੰ ਪਤਾ ਹੀ ਆ, ਤੇਰੇ ਤੋਂ ਬਿਨਾਂ ਮੈਂ ਰਹਿ ਨਹੀਂ ਸਕਦੀ ਹੁਣ। ਤੂੰ ਤੇ ਪੁੱਤ ਮੇਰੇ 'ਚ ਪਿਆਰ ਹੀ ਇੰਨਾ ਪਾ ਲਿਆ।
ਆਂਟੀ, ਪਰ ਤੁਹਾਨੂੰ ਤੇ ਸਾਡੀ ਹਾਲਤ ਦਾ ਪਤਾ ਹੀ ਹੈ ਨਾ, ਮੈਂ ਇੱਕ ਗਰੀਬ ਘਰ ਤੋਂ ਆ। ਤੁਸੀਂ ਮੇਰੇ ਮਾਂ ਨੂੰ ਤੇ ਭਰਾ ਨੂੰ ਮਿਲ ਹੀ ਚੁੱਕੇ ਹੋ, ਤੇ ਕਿੱਥੇ ਤੁਸੀਂ ਤੇ ਕਿੱਥੇ ਅਸੀਂ। ਤੁਸੀਂ ਇਹ ਸੁਪਨੇ ਵੇਖਣ ਡਏ ਹੋ।
ਪੁੱਤ, ਦਿਲ ਗਰੀਬ ਨਹੀਂ ਹੋਣਾ ਚਾਹੀਦਾ। ਗਰੀਬੀ ਦੀ ਕੋਈ ਗੱਲ ਨਹੀਂ, ਸਾਰੇ ਦਿਨ ਲੰਘ ਜਾਂਦੇ ਆ। ਜਦੋਂ ਅਸੀਂ ਇਹ ਚਾਹੁੰਦੇ ਆ ਤੇ ਤੁਹਾਨੂੰ ਗਰੀਬੀ ਨਾਲ ਕੀ, ਮੈਂ ਆਪੇ ਤੇਰੀ ਮੰਮੀ ਨਾਲ ਤੇਰੇ ਭਰਾ ਨਾਲ ਗੱਲ ਕਰ ਲੂੰਗੀ, ਸਾਨੂੰ ਕੋਈ ਇਤਰਾਜ਼ ਨਹੀਂ।
ਪਰ ਆਂਟੀ, ਤੁਹਾਡਾ ਮੁੰਡਾ ਕਦੀ ਨਹੀਂ ਮੰਨੂਗਾ ਇਹ ਗੱਲਾਂ।
ਪੁੱਤ, ਉੱਠ ਕੇ ਚਲ ਗਈ ਆ, ਮੇਰੀ ਗੱਲ ਤੇ ਸੁਣ। ਕੀ ਗੱਲ ਆ? ਆ ਮੇਰਾ ਪੁੱਤ।